ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ 'ਚ ਸਾਥ ਹੁੰਦਾ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਪਾਈਦਾ ਚਾਨਣਾ। ਸੋ ਕਰਦੇ ਹਾਂ ਪ੍ਰੋਗਰਾਮ 'ਚ ਪੂਨੀਆ ਜੀ ਦਾ ਸਵਾਗਤ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਪੂਨੀਆ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਾਂ ਖਬਰ ਤੇ ਚੱਲਦੇ ਹਾਂ ਬਿਹਾਰ ਇਲੈਕਸ਼ਨਸ ਦੇ ਨਾਲ ਜਿਹੜੀ ਜੁੜੀ ਹੋਈ ਹੈ। ਖਬਰਾਂ ਬਹੁਤ ਸਾਰੀਆਂ ਨੇ। ਸਭ ਤੋਂ ਪਹਿਲਾਂ ਬਿਹਾਰ ਦੀ ਗੱਲ ਤੋਰੀਏ ਤਾਂ ਸਮਸਤੀਪੁਰ ਦੇ ਵਿੱਚ ਸੜਕ ਦੇ ਉੱਪਰ ਖਿਲਰੀਆਂ ਮਿਲੀਆਂ ਨੇ ਵੀਵੀਪੈਟ ਪਰਚੀਆਂ। ਇਹ ਉਹ ਮਸ਼ੀਨ ਹੁੰਦੀ ਹੈ ਜਿਹੜੀ ਬਿਲਕੁਲ ਨਾਲ ਜੁੜੀ ਹੁੰਦੀ ਹੈ ਉਸ ਮਸ਼ੀਨ ਦੇ, ਜਿੱਥੇ ਇਲੈਕਟ੍ਰੋਨਿਕ ਮਸ਼ੀਨ ਤੇ ਅਸੀਂ ਬਟਨ ਨੱਪਦੇ ਹਾਂ, ਉਸ ਤੋਂ ਬਾਅਦ ਸਾਨੂੰ ਦੂਸਰੀ ਮਸ਼ੀਨ ਦੇ ਵਿੱਚ ਪਰਚੀ ਨਜ਼ਰ ਆਉਂਦੀ ਹੈ ਜਿਸ ਦੇ ਉੱਪਰ ਸਿੰਬਲ ਬਣਿਆ ਹੁੰਦਾ ਜਿਹੜੀ ਵੀ ਚੀਜ਼ ਨੂੰ ਤੁਸੀਂ ਵੋਟ, ਜਿਹੜੇ ਜਿਹੜੀ ਵੀ ਪਾਰਟੀ ਨੂੰ ਤੁਸੀਂ ਵੋਟ ਪਾਉਂਦੇ ਹੋ। ਤੇ ਇਹ ਜਦੋਂ ਹੁਣ ਖਿਲਰੀਆਂ ਹੋਈਆਂ ਮਿਲੀਆਂ ਨੇ ਤਾਂ ਕਈ ਤਰ੍ਹਾਂ ਦੇ ਸ਼ੰਕੇ ਸ਼ੱਕ ਲੋਕਾਂ ਦੇ ਮਨਾਂ ਦੇ ਵਿੱਚ ਜ਼ਾਹਰ ਹੋਣਗੇ। ਸਿਰਫ ਲੋਕਾਂ ਦੇ ਹੀ ਨਹੀਂ, ਜਿਹੜੀਆਂ ਪਿੜ ਦੇ ਵਿੱਚ ਨਿੱਤਰੀਆਂ ਹੋਈਆਂ ਪਾਰਟੀਆਂ ਨੇ ਸਾਰੀਆਂ ਨੂੰ ਇਸ ਗੱਲ ਦਾ ਰੰਜ ਹੋਊ ਵੀ ਗੱਲ ਬਣ ਕੀ ਗਈ। ਪਾਇਓ ਜਰਾ ਚਾਨਣਾ ਪੂਨੀਆ ਜੀ ਕਿ ਕੌਣ ਇਸ ਨੂੰ ਗਲਤ ਦੱਸ ਰਿਹਾ ਹੈ, ਕੌਣ ਹਾਲੇ ਤੱਕ ਚੁੱਪ ਹੈ, ਇਲੈਕਸ਼ਨ ਕਮਿਸ਼ਨ ਇਸ ਤੇ ਕੀ ਕਹਿ ਰਿਹਾ ਹੈ ਤੇ ਪ੍ਰਸ਼ਾਸਨ ਨੇ ਇਹਨਾਂ ਪਰਚੀਆਂ ਨੂੰ ਕਿਵੇਂ ਨਜਿੱਠਿਆ ਹੈ, ਕੋਈ ਮਾਮਲਾ ਦਰਜ ਹੋਊਗਾ ਜਾਂ ਫਿਰ ਗੱਲ ਕੋਈ ਹੋਰ ਹੋਊ?
ਜੀ ਠੀਕ ਦੱਸਿਆ ਤੁਸੀਂ, ਜਿਹੜਾ ਈਵੀਐਮ ਵਾਲੀ ਪਰਚੀਆਂ ਹੁੰਦੀਆਂ ਨੇ, ਈਵੀਐਮ ਉਹਨੂੰ ਵੀਵੀਪੈਟ ਕਿਹਾ ਜਾਂਦਾ ਗਾ, ਤੇ ਉਹ ਖਿਲਰੀਆਂ ਹੋਈਆਂ ਮਿਲੀਆਂ ਨੇ ਦੋ।
ਜੀ।
ਹਜੇ ਤੱਕ ਜਿਹੜੀ ਖਬਰ ਆ ਰਹੀ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਐਕਸ਼ਨ ਵੀ ਲਿਆ ਹੈ, ਦੋ ਕਰਮਚਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ ਤੇ ਜਵਾਬ ਮੰਗੇ ਜਾ ਰਹੇ ਨੇ। ਹੁਣ ਜਿਸ ਹਿਸਾਬ ਨਾਲ ਇਹ ਖਿਲਰੀਆਂ ਹੋਈਆਂ ਮਿਲੀਆਂ ਨੇ, ਉਹ ਤੋਂ ਇਹ ਸਵਾਲ ਤਾਂ ਉੱਠਦੇ ਹੀ ਨੇ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਠੀਕ ਤਰੀਕੇ ਨਾਲ, ਠੀਕ ਢੰਗ ਨਾਲ ਜਿਹੜਾ ਹੈ ਉੱਥੇ ਬਿਹਾਰ ਦੇ ਵਿੱਚ ਇਲੈਕਸ਼ਨ ਨੂੰ ਮੈਨੇਜ ਨਹੀਂ ਕਰ ਰਿਹਾ। ਆਰਜੇਡੀ ਜਿਹੜੀ ਲਾਲੂ ਯਾਦਵ ਦੀ ਪਾਰਟੀ ਹੈ, ਉਹਨੇ ਟਵਿੱਟਰ ਤੇ ਲਿਖਿਆ ਵੀ ਇਸ ਦੇ ਬਾਰੇ। ਉਹਨਾਂ ਨੇ ਦੱਸਿਆ ਕਿ ਸਮਸਤੀਪੁਰ ਦੀ ਜਿਹੜੀ ਵਿਧਾਨ ਸਭਾ ਹੈ ਸਰਾਏ ਰੰਜਨ, ਉਹਦੇ 'ਚ ਇਹ ਸਾਰਾ ਕੁਝ ਵਾਪਰਿਆਗਾ, ਤੇ ਜੇ ਇਹ ਕੁਝ ਹੋ ਰਿਹਾਗਾ ਤਾਂ ਫਿਰ ਦੱਸੋ ਕਿ ਚੋਣ ਆਯੋਗ ਤੇ ਕਿਵੇਂ ਯਕੀਨ ਕੀਤਾ ਜਾਵੇ। ਆਰਜੇਡੀ ਨੇ ਉਹਨਾਂ ਨੂੰ ਚੋਣ ਆਯੋਗ ਦੀ ਥਾਂ ਤੇ ਚੋਰ ਆਯੋਗ ਕਿਹਾ ਹੈਗਾ।
ਹੂੰ ਜੀ।
ਵੋਟ ਚੋਰੀ ਦੇ ਆਰੋਪ ਉਹਨਾਂ ਤੇ ਪਹਿਲੇ ਹੀ ਲੱਗ ਰਹੇ ਨੇ ਚੋਣ ਆਯੋਗ ਤੇ, ਤੇ ਹੁਣ ਉਹਨਾਂ ਨੂੰ ਚੋਰ ਆਯੋਗ ਉਹਨਾਂ ਵੱਲੋਂ ਕਿਹਾ ਗਿਆ ਹੈਗਾ। ਤੇ ਇਲੈਕਸ਼ਨ ਕਮਿਸ਼ਨ ਨੂੰ ਬੀਜੇਪੀ ਦੀ ਸੀ ਟੀਮ ਕਿਹਾ ਹੈ, ਕਹਿ ਲਈਏ ਕਿ ਆਪਾਂ ਬੀ ਟੀਮ ਵੀ ਨਹੀਂ, ਸੀ ਟੀਮ ਕਹਿ ਰਹੇ ਨੇ, ਤੇ ਸੀ ਇਸ ਕਰਕੇ ਸੀ ਤੋਂ ਚੋਰ ਬਣਦਾ, ਸੀ ਫੋਰ ਚੋਰ, ਤੇ ਚੋਰ ਟੀਮ ਉਹਨਾਂ ਨੂੰ ਕਿਹਾ ਜਾ ਰਿਹਾ ਹੈਗਾ ਜੀ।
ਜੀ, ਅੱਗੇ ਇਸ ਤੋਂ ਚੱਲਦੇ ਹਾਂ ਤਾਂ ਗੱਲ ਕਾਂਗਰਸ ਦੀ ਕਰ ਲੈਂਦੇ ਹਾਂ। ਕਾਂਗਰਸ ਪੁੱਛ ਰਹੀ ਹੈ ਕਿ ਸ਼ਾਹ ਹੋਟਲ ਦੇ ਵਿੱਚ ਲੁਕ ਕੇ ਕਿਸ ਨੂੰ ਮਿਲ ਰਹੇ ਨੇ। ਇਹ ਜਿਹੜੀ ਸਾਰੀ ਗੱਲਬਾਤ ਕਿਉਂ ਉੱਠ ਰਹੀ ਹੈ ਜੀ? ਸੀਸੀਟੀਵੀ ਵਾਲਾ ਕੀ ਮਾਮਲਾ ਹੈ ਸਾਰਾ?
ਦੇਖੋ, ਅਮਿਤ ਸ਼ਾਹ ਪਟਨਾ ਦੇ ਵਿੱਚ ਜਿਹੜੇ ਹੋਟਲ 'ਚ ਰੁਕੇ ਹੋਏ ਸੀ, ਉਹਦੇ ਸਾਰੇ ਜਿਹੜੇ ਸੀਸੀਟੀਵੀ ਸੀ ਉਹਨਾਂ ਨੂੰ ਅਖਬਾਰਾਂ ਨਾਲ ਕਵਰ ਕੀਤਾ ਹੋਇਆ ਸੀਗਾ ਤੇ ਇਹਦੇ ਤੇ ਫਿਰ ਕਾਂਗਰਸ ਵਾਲੇ ਉੱਥੇ ਪਹੁੰਚੇ, ਉਹਨਾਂ ਨੇ ਦੇਖਿਆ ਕਿ ਲਿਫਟ ਦਾ ਕੈਮਰਾ ਹੋਇਆ, ਹੋਰ ਕੋਈ ਸੀਸੀਟੀਵੀ ਕੈਮਰਾ ਹੋਏ, ਸਾਰਿਆਂ ਤੇ ਉਹਨਾਂ ਨੇ ਅਖਬਾਰ ਲਪੇਟ ਰੱਖੇ ਨੇ। ਯਾਨੀ ਕਿ ਜਿਹੜਾ ਕਿਹੜਾ ਕਿਹੜੇ ਬੰਦੇ ਨੇ, ਕਿਹੜੇ ਆਗੂ ਨੇ ਬਿਹਾਰ ਦੇ ਵਿੱਚ ਜਿਹੜੇ ਅਮਿਤ ਸ਼ਾਹ ਨੂੰ ਮਿਲਣ ਵਾਸਤੇ ਹੋਟਲ 'ਚ ਆ ਰਹੇ ਨੇ ਤੇ ਉਹਨਾਂ ਦਾ ਮੂੰਹ ਨਹੀਂ ਦਿਖਾਣਾ ਚਾਹੁੰਦੇ। ਇਹ ਗੱਲ ਕਾਂਗਰਸ ਨੇ ਚੱਕਿਆ ਹੈਗਾ ਕਿ ਲੁਕ ਛਿਪ ਕੇ ਡਰ ਡਰ ਕੇ ਕਿਹਨਾਂ ਨਾਲ ਉਹ ਮੁਲਾਕਾਤਾਂ ਕਰ ਰਹੇ ਨੇ, ਕਿਹੜੇ ਅਧਿਕਾਰੀਆਂ ਨਾਲ ਮਿਲ ਰਹੇ ਨੇ, ਕਿਹੜੇ ਆਗੂਆਂ ਨਾਲ ਮਿਲ ਰਹੇ ਨੇ, ਇਹਦੀ ਸੀਸੀਟੀਵੀ ਫੁਟੇਜਸ ਕਿਉਂ ਲੁਕੋਈਆਂ ਜਾ ਰਹੀਆਂ ਨੇ? ਇਹ ਕਾਂਗਰਸ ਨੇ ਸਵਾਲ ਚੁੱਕਿਆ ਹੈਗਾ ਜੀ। ਆਪਾਂ ਨੂੰ ਪਤਾ ਜਦੋਂ ਇਲੈਕਸ਼ਨ ਹੁੰਦਾ ਗਾ ਉਦੋਂ ਜਿਹੜੇ ਵੱਡੇ ਆਗੂ ਹੁੰਦੇ ਆ ਉਹ ਅਫਸਰਾਂ ਨਾਲ ਵੀ ਕੋਈ ਸੈਟਿੰਗ ਬਿਠਾਉਂਦੇ ਨੇ ਤੇ ਹੋਰ ਜਿਹੜੀ ਆਪੋਜੀਸ਼ਨ ਪਾਰਟੀਆਂ ਦੇ ਦੂਜੇ ਆਗੂ ਹੁੰਦੇ ਨੇ ਉਹਨਾਂ ਨਾਲ ਜਿਹੜੇ ਕਿ ਮਤਲਬ ਜਿੱਤਣ ਦੀ ਇਕੁਏਸ਼ਨ 'ਚ ਨਹੀਂ ਹੁੰਦੇ ਪਰ ਕਿਸੇ ਨੂੰ ਹਰਾਉਣ ਦੀ ਇਕੁਏਸ਼ਨ 'ਚ ਤਾਂ ਹੁੰਦੇ ਹੀ ਨੇ, ਉਹਨਾਂ ਨੂੰ ਉਹਨਾਂ ਨਾਲ ਵੀ ਲੁਕਵੀਆਂ ਛਿਪੀਆਂ ਮੀਟਿੰਗ ਕੀਤੀਆਂ ਜਾਂਦੀਆਂ ਨੇ ਤੇ ਇਹ ਅਮਿਤ ਸ਼ਾਹ ਤੇ ਆਰੋਪ ਲੱਗ ਰਹੇ ਨੇ। ਅਮਿਤ ਸ਼ਾਹ ਮਤਲਬ ਇਸ ਮਾਮਲੇ ਦੇ ਮਾਸਟਰ ਮਾਈਂਡ ਵੀ ਹੈਗੇ ਆ, ਜਿੱਥੇ ਵੀ ਇਲੈਕਸ਼ਨ ਹੁੰਦੇ ਨੇ ਉਹਨਾਂ ਨੂੰ ਜਿਹੜਾ ਇਲੈਕਸ਼ਨ ਮੈਨੇਜ ਕਰਨ ਦੀ ਉਹਨਾਂ ਦੀ ਸਕਿੱਲ ਹੈ, ਚਾਹੇ ਅਧਿਕਾਰੀਆਂ ਦੀ ਗੱਲ ਕਰ ਲਈਏ ਆਪਾਂ, ਭਾਵੇਂ ਅਧਿਕਾਰੀਆਂ ਤੋਂ ਕੰਮ ਲੈਣ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਗੱਲ ਕਰ ਲਈਏ ਆਪਾਂ ਜਿਹੜੇ ਆਪੋਜੀਸ਼ਨ ਪਾਰਟੀਆਂ ਦੇ ਆਗੂ ਹੈਗੇ ਆ ਉਹਨਾਂ ਨੂੰ ਵੀ ਮੈਨੇਜ ਕਰਨ ਦੀ ਉਹਨਾਂ ਦੀ ਸਕਿੱਲ ਹੈ, ਉਹ ਕਮਾਲ ਦੀ ਰਹੀ ਹੈ। ਤੇ ਉਸੇ ਉਸੇ ਤੇ ਹੀ ਕਾਂਗਰਸ ਨੇ ਸਵਾਲ ਚੁੱਕਿਆ ਕਿ ਤੁਸੀਂ ਚੋਰੀ ਛਿਪੇ ਕਿਸ ਕਿਸਮ ਦੀ ਸੈਟਿੰਗ ਆ ਬਿਹਾਰ ਦੇ ਵਿੱਚ ਕਰ ਰਹੇ ਹੋ। ਮੋਰੀਆ ਹੋਟਲ ਹੈ ਜੀ ਜਿਹਦੇ ਸੀਸੀਟੀਵੀ ਕੈਮਰਿਆਂ ਤੇ ਅਖਬਾਰ ਲੱਗੇ ਹੋਏ ਸੀ।
ਹੂੰ ਜੀ, ਉਸ ਤੋਂ ਅੱਗੇ ਜੇਕਰ ਆਪਾਂ ਗੱਲ ਕਰੀਏ ਤਾਂ ਅਗਲੀ ਗੱਲ ਅੰਬਾਲਾ ਦੇ ਨਾਲ ਜੁੜੀ ਹੋਈ ਹੈ। ਵੋਟਰ ਲਿਸਟ ਦੇ ਵਿੱਚ ਕਹਿੰਦੇ ਦੋ ਸੌ ਤੇ ਤੇਈ ਵੋਟਰਾਂ ਦੀ ਤਸਵੀਰ ਸੇਮ ਬਿਲਕੁਲ ਡਿਟੋ ਇੱਕੋ ਜਿਹੀ ਸੀ, ਇੱਕੋ ਹੀ ਤਸਵੀਰ ਲੱਗੀ ਹੋਈ ਸੀ। ਮਹਿਲਾ ਕਹਿ ਰਹੀ ਹੈ ਕਿ VOTING ਵਾਲੇ ਦਿਨ ਲੋਕ ਮਜ਼ਾਕ ਉਡਾਉਂਦੇ ਨੇ ਤੇ ਰਾਹੁਲ ਗਾਂਧੀ ਨੇ ਜਿਹੜੀ ਗੱਲ ਆਖੀ ਹੈ ਉਹ ਬਿਲਕੁਲ ਸੱਚੀ ਹੈ, ਰਾਹੁਲ ਗਾਂਧੀ ਸੱਚ ਦਿਖਾ ਰਿਹਾ ਹੈ। ਇਹ ਜਿਸ ਤਰੀਕੇ ਦੇ ਹੁਣ ਪ੍ਰਮਾਣ ਸਾਹਮਣੇ ਆ ਰਹੇ ਨੇ, ਲੋਕ ਆਪਣੇ ਪੱਧਰ ਤੇ ਅੱਗੇ ਆ ਕੇ ਕਹਿ ਰਹੇ ਨੇ ਕਿ ਹਾਂ ਅਜਿਹਾ ਇੱਥੇ ਹੋਇਆ ਹੈ। ਹੁਣ ਮੈਂ ਵੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਪੇਜ ਤੇ ਜਾ ਕੇ ਦੇਖ ਰਿਹਾ ਸੀ, ਉਹ ਕਲਿੱਪਾਂ ਕੱਟ-ਕੱਟ ਕੇ ਜਿਹੜਾ ਪਾਉਣ ਦਾ ਰਿਵਾਜ ਚੱਲਿਆ ਹੋਇਆ ਹੈ, ਲਗਾਤਾਰ ਉਸ ਨੂੰ ਪਾ ਪਾ ਕੇ ਉਹ ਦੁਬਾਰ ਦੁਬਾਰ ਤੋਂ ਜ਼ਖਮ ਨੂੰ ਕੁਰੇਦਦੇ ਨੇ। ਕਾਂਗਰਸ ਵਾਲੇ ਲਗਾਤਾਰ ਵੋਟ ਚੋਰੀ ਦੇ ਮੁੱਦੇ ਨੂੰ ਉਭਾਰ ਰਹੇ ਨੇ ਵੀ ਇੱਕ ਮਕਾਨ ਦੇ ਵਿੱਚ ਪੰਜ ਸੌ ਵੋਟਰ ਕਿਵੇਂ ਹੋ ਸਕਦੇ ਨੇ ਭਾਈ। ਉਹ ਬਾਅਦ ਦੇ ਵਿੱਚ ਕਹਿੰਦੇ ਵੀ ਇਹ ਤਾਂ ਬੀਜੇਪੀ ਨੇਤਾ ਦਾ ਹੀ ਘਰ ਹੈ। ਤੇ ਇਹ ਸਾਰੀਆਂ ਗੱਲਾਂ ਬਾਤਾਂ ਹੁਣ ਜਾ ਕਿੱਧਰ ਨੂੰ ਰਹੀਆਂ ਨੇ? ਮੈਂ ਪਹਿਲਾਂ ਵੀ ਪੁੱਛਿਆ ਸੀ, ਦੁਬਾਰਾ ਫੇਰ ਪੁੱਛਦਾ ਕਿ ਆਮ ਲੋਕ ਇਸ ਨੂੰ ਕਿਵੇਂ ਲੈ ਰਹੇ ਨੇ?
ਇਲੈਕਸ਼ਨ ਕਮਿਸ਼ਨ ਦੇ ਉੱਪਰ ਸਵਾਲ ਤਾਂ ਖੜੇ ਕਰਤੇ ਰਾਹੁਲ ਗਾਂਧੀ ਨੇ, ਪਰ ਆਮ ਲੋਕ ਇਲੈਕਸ਼ਨ ਕਮਿਸ਼ਨ ਨੂੰ ਕੀ ਨਿਸ਼ਾਨੇ ਤੇ ਲੈ ਰਹੇ ਨੇ ਜਾਂ ਸਿਰਫ ਇਹ ਹਵਾਈ ਫਾਇਰ ਹੋ ਕੇ ਨਿਕਲ ਰਹੇ ਨੇ ਇੱਕ ਤਰੀਕੇ ਦੇ?
ਦੇਖੋ, ਰਾਹੁਲ ਗਾਂਧੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਤੇ ਵੋਟ ਚੋਰੀ ਦਾ ਮਾਮਲਾ ਹਰਿਆਣਾ ਇਲੈਕਸ਼ਨ ਤੇ ਉਠਾਇਆ, ਉਸ ਤੋਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਜਿਹੜੇ ਇਸ਼ੂ ਉਹਨਾਂ ਨੇ ਚੁੱਕੇ ਸੀਗੇ, ਉਹਦੇ 'ਚ ਆਪ ਜਿਹੜੇ ਲੋਕ ਹੈਗੇ ਆ ਉਹ ਅੱਗੇ ਆ ਕੇ ਦੱਸ ਰਹੇ ਨੇ ਕਿ ਹਾਂ, ਸਾਡੇ ਨਾਲ ਇਹ ਹੋ ਰਿਹਾ ਗਾ। ਇਹ ਜਿਹੜੀ ਅੰਬਾਲੇ ਜ਼ਿਲ੍ਹੇ ਦੀ ਮੁਲਾਣਾ ਵਿਧਾਨ ਸਭਾ ਇਲਾਕੇ ਦਾ ਹੈਗਾ ਇਹ ਮਾਮਲਾ, ਧਕੋਲਾ ਪਿੰਡ ਹੈਗਾ ਜੀ, ਚਰਨਜੀਤ kaur ਮਾਤਾ ਜੀ ਦਾ ਨਾਂ ਹੈ, ਜਿਨ੍ਹਾਂ ਦੀ ਫੋਟੋ ਦੋ ਸੌ ਤੇਈ ਵੋਟਰਾਂ ਦੇ I D card ਤੇ ਲੱਗੀ ਹੋਈ ਸੀ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਇਸ ਨੂੰ ਲੈ ਕੇ ਬਾਰ-ਬਾਰ ਚੋਣ ਅਧਿਕਾਰੀਆਂ ਨੂੰ ਸ਼ਿਕਾਇਤ ਵੀ ਕੀਤੀ, ਪਰ ਕਿਸੇ ਨੇ ਮੇਰੀ ਸ਼ਿਕਾਇਤ ਨਹੀਂ ਸੁਣੀ ਤੇ ਸ਼ਿਕਾਇਤਾਂ ਨੂੰ ਰੱਦੀ 'ਚ ਇਹਨਾਂ ਨੇ ਸਿੱਟ ਦਿੱਤਾ, ਤੇ ਹੁਣ ਰਾਹੁਲ ਗਾਂਧੀ ਨੇ ਸੱਚ ਦਿਖਾਇਆ ਹੈਗਾ। ਉਹਨਾਂ ਨੇ ਕਿਹਾ ਕਿ ਜਦੋਂ ਵੋਟ ਪਾਉਣ ਜਾਂਦੀ ਹਾਂ ਉਦੋਂ ਮੇਰਾ ਮਜ਼ਾਕ ਉਡਾਇਆ ਜਾਂਦਾ ਗਾ, ਉਹਨਾਂ ਨੇ ਇਹ ਗੱਲ ਵੀ ਆਖੀ ਹੈ। ਤੇ ਉਹਨਾਂ ਨੇ ਕਿਹਾ ਕਿ ਚੋਣ ਅਧਿਕਾਰੀ ਇਸ ਬਾਰੇ ਕੋਈ ਧਿਆਨ ਨਹੀਂ ਦਿੰਦੇ। ਅੱਜ ਇੱਕ ਹਰਿਆਣੇ 'ਚ ਇੱਦਾਂ ਦਾ ਘਰ ਵੀ ਨਿਕਲ ਕੇ ਸਾਹਮਣੇ ਆਇਆ ਜਿਹਦੇ 'ਚ ਪੰਜ ਸੌ ਇੱਕ ਵੋਟ ਵੋਟਾਂ ਬਣੀਆਂ ਹੋਈਆਂ ਸੀਗੀਆਂ, ਤੇ ਉਹ ਪਰਿਵਾਰ ਨੇ ਕਿਹਾ ਕਿ ਸਾਡੇ ਇੱਥੇ ਤਾਂ ਅਸੀਂ ਛੇ ਬੰਦੇ ਹੀ ਰਹਿੰਦੇ ਆ, ਪਤਾ ਨਹੀਂ ਪੰਜ ਸੌ ਇੱਕ ਵੋਟਾਂ ਕਿਹਦੀਆਂ ਹੈਗੀਆਂ। ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਹੈਗੇ। ਯਾਨੀ ਕਿ ਹਰਿਆਣੇ 'ਚ ਆਪ ਲੋਕ ਅੱਗੇ ਨਿਕਲ ਕੇ ਆ ਰਹੇ ਨੇ ਕਿ ਇਹ ਸਾਡੇ ਘਰਾਂ ਦੇ ਨੰਬਰਾਂ ਤੇ ਕਿਉਂ ਕਿਵੇਂ ਇੰਨੀਆਂ ਵੋਟਾਂ ਬਣੀਆਂ ਹੋਈਆਂ ਨੇ। ਤਾਂ ਇਹ ਇੱਕ ਹੈਰਾਨੀ ਵਾਲੀ ਗੱਲ ਹੈ ਜੀ। ਜਿਹੜਾ ਇੰਡੀਆ ਦਾ ਇਲੈਕਸ਼ਨ ਕਮਿਸ਼ਨ ਹੈ, ਚੋਣ ਕਮਿਸ਼ਨ ਹੈ, ਚੋਣ ਆਯੋਗ ਹੈ, ਇਹਦੇ ਤੇ ਸੀਰੀਅਸ ਸਵਾਲ ਖੜੇ ਹੋ ਰਹੇ ਨੇ। ਜਿਹੜਾ ਨਰਿੰਦਰ ਮੋਦੀ ਹੈ ਉਹ ਉਹਦੇ ਉਹਨਾਂ ਤੇ ਜਿਹੜਾ ਰਾਹੁਲ ਗਾਂਧੀ ਲਗਾਤਾਰ ਹਮਲਾ ਕਰ ਰਹੇ ਨੇ ਕਿ ਉਹ ਵੋਟਾਂ ਦੀ ਚੋਰੀ ਕਰਕੇ ਹਕੂਮਤ 'ਚ ਬਣੇ ਹੋਏ ਨੇ, ਉਹਨੂੰ ਲੈ ਕੇ ਮਤਲਬ ਲੋਕਾਂ ਨੂੰ ਵੀ ਆਪਾਂ ਦੇਖਦੇ ਹਾਂ ਕਿ ਥੋੜਾ ਥੋੜਾ ਉਹਨਾਂ ਤੇ ਵੀ ਯਕੀਨ ਹੋਣ ਲੱਗ ਪਿਆ ਹੈ।
ਹੂੰ ਜੀ, ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਉੱਧਰ ਚੰਡੀਗੜ੍ਹ ਦੇ ਵਿੱਚ PU ਦੇ ਵਿੱਚ ਜਿਹੜਾ ਲਗਾਤਾਰ ਸੰਘਰਸ਼ ਚੱਲ ਰਿਹਾ ਸੀ, ਬੀਤੀ ਸ਼ਾਮ ਨੂੰ ਉਸ ਤੇ ਫੈਸਲਾ ਆ ਜਾਂਦਾ ਹੈ, ਮੋਦੀ ਸਰਕਾਰ ਨੂੰ ਇੱਕ ਵਾਰ ਮੁੜ ਤੋਂ ਝੁਕਾ ਲਿਆ ਜਾਂਦਾ ਹੈ। ਤੇ ਇਸ ਤੋਂ ਬਾਅਦ ਪਰ ਜਿਹੜਾ ਸੰਘਰਸ਼ ਦਸ ਤਰੀਕ ਲਈ ਐਲਾਨਿਆ ਗਿਆ ਸੀ ਵੀ ਭਾਈ ਆਪਾਂ ਸੈਨਿਕ ਸਿੰਡੀਕੇਟ ਤੇ ਸੈਨੇਟ ਦੀ ਜਿਹੜੀ ਸੰਵਿਧਾਨਕ ਬਦਲੀ ਹੋਣੀ ਹੈ ਉਸ ਦੇ ਖਿਲਾਫ ਲੜਾਈ ਲੜਨੀ ਹੈ, ਉਹ ਦਸ ਤਰੀਕ ਦਾ ਐਲਾਨਿਆ ਗਿਆ ਸੰਘਰਸ਼ ਤਾਂ ਜਿਉਂ ਦੀ ਤਿਉਂ ਜਾਰੀ ਰਹੂਗਾ। ਪਰ ਉਸ ਤੋਂ ਪਹਿਲਾਂ ਯੂਨੀਵਰਸਿਟੀ ਨੇ ਆਪਣੇ ਪੱਧਰ ਤੇ ਇੱਕ ਹੋਰ ਤੀਰ ਛੱਡਿਆ ਤੇ ਯੂਨੀਵਰਸਿਟੀ ਨੇ ਇਹ ਫਰਮਾਨ ਜਾਰੀ ਕੀਤਾ ਵੀ ਭਾਈ ਬਿਨਾਂ ਸਟੀਕਰ ਤੋਂ, ਯੂਨੀਵਰਸਿਟੀ ਦੇ ਸਟੀਕਰ ਤੋਂ ਬਿਨਾਂ ਵਾਲੀਆਂ ਗੱਡੀਆਂ ਦੀ ਕੋਈ ਐਂਟਰੀ ਨਹੀਂ ਤੇ ਜਿਹੜੇ ਵਿਦਿਆਰਥੀ ਨੇ ਉਹੀ ਸੰਘਰਸ਼ ਕਰ ਸਕਦੇ ਨੇ ਜਾਂ ਕਰਮਚਾਰੀ ਸੰਘਰਸ਼ ਕਰ ਸਕਦੇ ਨੇ, ਬਾਹਰੋਂ ਯੂਨੀਵਰਸਿਟੀ ਦੇ ਵਿੱਚ ਆ ਕੇ ਕੋਈ ਵੀ ਕਿਸੇ ਤਰੀਕੇ ਦਾ ਪ੍ਰੋਟੈਸਟ ਨਹੀਂ ਕਰ ਸਕਦਾ। ਹੁਣ ਇਹ ਕਿੱਧਰ ਨੂੰ ਜਾਊਗੀ ਜੀ ਗੱਲ ਦਸ ਤਰੀਕ ਵਾਲੀ? ਚਲੋ ਫਿਲਹਾਲ ਦੇ ਲਈ ਵਾਪਸ ਲੈ ਕੇ ਫੈਸਲਾ ਉਸ ਸੰਘਰਸ਼ ਨੂੰ ਦਸ ਤਰੀਕ ਵਾਲੇ ਨੂੰ ਤਾਂ ਮੱਠਾ ਪਾ ਦਿੱਤਾ, ਪਰ ਨਾਲ ਦੀ ਨਾਲ ਇਹ ਜਿਹੜਾ ਫਰਮਾਨ ਕੀਤਾ ਇਹ ਹੁਣ ਕਿੱਧਰ ਨੂੰ ਤੁਰੂਗੀ ਗੱਲ, ਕਿਉਂਕਿ PU ਦੇ ਵਿੱਚ ਹੁਣ ਇਹ ਇਸ ਤੋਂ ਬਾਅਦ ਅਗਲੀ ਲੜਾਈ ਚੋਣਾਂ ਨੂੰ ਲੈ ਕੇ ਸ਼ੁਰੂ ਹੋ ਗਈ ਹੈ।
ਹਾਂਜੀ, ਬਿਲਕੁਲ। ਬੇਸਿਕਲੀ ਜਿਹੜਾ ਕੇਂਦਰ ਸਰਕਾਰ ਸੀ, ਕੱਲ੍ਹ ਉਹਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਅਸੀਂ ਸੈਨੇਟ ਸਿੰਡੀਕੇਟ ਨੂੰ ਜਿਹੜਾ ਭੰਗ ਕਰਨ ਦਾ ਨੋਟੀਫਿਕੇਸ਼ਨ ਅਸੀਂ ਕੱਢਿਆ ਸੀਗਾ, ਉਹਨੂੰ ਅਸੀਂ ਰੱਦ ਕਰਦੇ ਹਾਂ ਤੇ ਅਸੀਂ ਨਹੀਂ ਚਾਹੁੰਦੇ ਕਿ ਸੈਨੇਟ ਸਿੰਡੀਕੇਟ ਭੰਗ ਹੋਵੇ। ਤਾਂ ਇਹਦਾ ਮਤਲਬ ਇਹ ਹੈ ਕਿ ਮਤਲਬ ਸੈਨੇਟ ਸਿੰਡੀਕੇਟ ਪੰਜਾਬ ਯੂਨੀਵਰਸਿਟੀ ਦੀ ਬਰਕਰਾਰ ਰਹੂਗੀ, ਐਵੇਂ ਹੀ ਆਟੋਨਮੀ ਜਿਹੜੀ ਯੂਨੀਵਰਸਿਟੀ ਦੀ ਉਹ ਬਰਕਰਾਰ ਰਹੂਗੀ। ਉਹਦੇ ਤੇ ਫਿਰ ਅਗਲਾ ਜਿਹੜਾ ਸਟੂਡੈਂਟ ਕਹਿ ਰਹੇ ਨੇ ਕਿ ਠੀਕ ਹੈ, ਤੁਸੀਂ ਇਹ ਤਾਂ ਐਲਾਨਤਾ, ਪਰ ਹੁਣ ਇਲੈਕਸ਼ਨਾਂ ਦੀ ਡੇਟ ਵੀ ਐਲਾਨੋ, ਸਿੰਡੀਕੇਟ ਸੈਨੇਟ ਦੇ ਇਲੈਕਸ਼ਨ ਕਦੋਂ ਹੋਣਗੇ, ਉਹ ਉਹ ਉਸ ਦੀ ਡੇਟ ਤੇ ਐਲਾਨਨਾਮੇ ਦੀ ਵੀ ਗੱਲ ਚੱਲ ਰਹੀ ਹੈ। ਤੇ ਇਹਦੇ 'ਚ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨਾਂ ਤੇ ਸਟੂਡੈਂਟ ਸੰਘਰਸ਼ ਕਰ ਰਹੇ ਨੇ ਤੇ ਅੱਜ ਬੈਰੀਗੇਟਾਂ ਲਾ ਕੇ ਬਾਹਰ ਤੋਂ ਆ ਰਹੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਹੋਈ, ਪਰ ਸਟੂਡੈਂਟ ਮੌਕੇ ਤੇ ਗੇਟ ਤੇ ਪਹੁੰਚ ਗਏ ਸੀਗੇ। ਸਿਕਿਉਰਿਟੀ ਅਤੇ ਚੰਡੀਗੜ੍ਹ ਪੁਲਿਸ ਨਾਲ ਖੈਬੜੇ ਵੀ ਤੇ ਉਹਨਾਂ ਨੂੰ ਬਾਅਦ 'ਚ ਫਿਰ ਜਿਹੜੇ ਬੈਰੀਕੇਡ ਸੀਗੇ ਉਹ ਸਟੂਡੈਂਟਾਂ ਨੇ ਚੱਕ ਕੇ ਮਾਰੇ ਤੇ ਸਾਰਿਆਂ ਵਾਸਤੇ ਯੂਨੀਵਰਸਿਟੀ ਨੂੰ ਖੋਲ੍ਹ ਦਿੱਤਾ। ਇਸ ਤੋਂ ਇਲਾਵਾ ਦਸ ਨਵੰਬਰ ਦਾ ਇਕੱਠ ਇੱਦਾਂ ਦਾ ਬਰਕਰਾਰ ਹੀ ਹੈ। ਦਸ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ 'ਚ ਪੰਜਾਬ ਭਰ ਤੋਂ ਇਕੱਠ ਹੋਊਗਾ, ਕਿਸਾਨ ਵੀ ਆਉਣਗੇ, ਮਜ਼ਦੂਰ ਵੀ ਆਉਣਗੇ ਤੇ ਸਟੂਡੈਂਟ ਵੀ ਆਉਣਗੇ ਪੂਰੇ ਪੰਜਾਬ ਭਰ ਤੋਂ। ਤਾਂ ਇੱਕ ਵੱਡਾ ਜਿਹੜਾ ਅੰਦੋਲਨ ਦਸ ਨਵੰਬਰ ਨੂੰ ਤੁਹਾਨੂੰ ਪੰਜਾਬ ਯੂਨੀਵਰਸਿਟੀ 'ਚ ਦੇਖਣ ਨੂੰ ਮਿਲੂਗਾ। ਨੋ ਡਾਊਟ ਜਿਹੜੀ ਕੇਂਦਰ ਸਰਕਾਰ ਹੈ ਉਹ ਝੁਕ ਗਈ ਹੈਗੀ ਆ ਸਟੂਡੈਂਟਾਂ ਦੇ ਸੰਘਰਸ਼ ਦੇ ਸਾਹਮਣੇ, ਪਰ ਸਟੂਡੈਂਟ ਚਾਹ ਰਹੇ ਨੇ ਕਿ ਅਸੀਂ ਜਿਹੜਾ ਪੂਰੇ ਦਾ ਪੂਰਾ ਸਾਡਾ ਹੱਕ ਹੈ ਉਹ ਲੈ ਲਈਏ। ਉਹਨਾਂ ਨੇ ਮਤਲਬ ਕਹਿ ਰਹੇ ਨੇ ਕਿ ਠੀਕ ਹੈ ਕਿ ਸਾਰਾ ਹਾਥੀ ਅਸੀਂ ਬਾਹਰ ਕੱਢ ਲਿਆ, ਪਰ ਇਹਦੀ ਪੂੰਛ ਹਜੇ ਰਹਿੰਦੀ ਹੈ। ਇਹ ਨਾਰੇ ਨੂੰ, ਮੁਹਾਵਰੇ ਨੂੰ ਉਲਟਾ ਕਰ ਦਿੱਤਾ ਗਿਆ, ਪੁੱਠਾ ਕਰ ਦਿੱਤਾ ਗਿਆ।
ਜੀ।
ਪਹਿਲਾਂ ਮੁਹਾਵਰਾ ਹੁੰਦਾ ਸੀਗਾ ਕਿ ਹਾਥੀ ਦੀ ਪੂੰਛ ਬਾਹਰ ਆ ਗਈ, ਹਾਥੀ ਅੰਦਰ ਹੈ, ਪਰ ਇਹ ਇਸ ਵਾਰ ਹੋ ਰਿਹਾ ਹੈਗਾ ਕਿ ਹਾਥੀ ਪੂਰਾ ਬਾਹਰ ਆ ਗਿਆ ਲੇਕਿਨ ਪੂੰਛ ਅੰਦਰ ਰਹਿ ਗਈ। ਯਾਨੀ ਕਿ ਇਲੈਕਸ਼ਨਾਂ ਦੀ ਜਿਹੜੀ ਨੋਟੀਫਿਕੇਸ਼ਨ ਹੈ ਕਿ ਇਲੈਕਸ਼ਨ ਕਦੋਂ ਹੋਣਗੇ, ਉਹ ਨੋਟੀਫਿਕੇਸ਼ਨ ਵਾਸਤੇ ਹੁਣ ਸਟੂਡੈਂਟ ਆਪਣਾ ਅਗਲਾ ਅੰਦੋਲਨ ਕਰਨਗੇ।
ਹੂੰ ਜੀ, ਚੰਗੀ ਗੱਲ ਵੀ ਹੈ, ਲੱਗਦੇ ਹੱਥ ਇਹ ਵੀ ਕੰਮ ਹੋ ਜਾਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਊਗੀ। ਅੱਗੇ ਚੱਲਦੇ ਹਾਂ, ਉਧਰ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ, ਮੌਜੂਦਾ ਭਗਵੰਤ ਮਾਨ ਹੋਣਾ ਦੀ ਸਰਕਾਰ ਦੇ ਵੱਲੋਂ ਐਸਐਸਐਫ ਸ਼ੁਰੂ ਕੀਤੀ ਜਾਂਦੀ, ਸੜਕ ਸੁਰੱਖਿਆ ਫੋਰਸ, ਜਿਸ ਦੇ ਲਈ ਗੱਡੀਆਂ ਖਰੀਦੀਆਂ ਜਾਂਦੀਆਂ ਨੇ ਟੋਇਟਾ ਹਾਈਲੈਕਸ, ਤੇ ਉਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਸੁਖਪਾਲ ਖਹਿਰਾ ਹੋਣੀ ਮੁੱਦਾ ਚੱਕਦੇ ਨੇ ਵੀ ਭਾਈ ਇਹਨਾਂ ਤੇ ਤਾਂ ਖਾਸਾ ਡਿਸਕਾਊਂਟ ਮਿਲ ਜਾਂਦਾ ਹੈ ਤੇ ਪੰਜਾਬ ਸਰਕਾਰ ਨੇ ਤਾਂ ਇਹ ਗੱਡੀਆਂ ਲਈਆਂ ਵੀ ਪੂਰੀ ਬਲਕ ਦੇ ਵਿੱਚ ਸੀ, ਕਾਫੀ ਗੱਡੀਆਂ ਲਈਆਂ ਨੇ ਤੇ ਖਾਸਾ ਡਿਸਕਾਊਂਟ ਮਿਲਣਾ ਚਾਹੀਦਾ ਸੀ, ਪਰ ਡਿਸਕਾਊਂਟ ਤੋਂ ਬਿਨਾਂ ਹੀ ਉਹਨਾਂ ਨੂੰ ਫੁੱਲ ਅਮਾਉਂਟ ਦੇ ਕੇ ਖਰੀਦਿਆ ਗਿਆ, ਜਿਸ ਦਾ ਮੁੱਦਾ ਹੁਣ ਆਖਰਕਾਰ ਜਾਂਚ ਵਿੱਚ ਆ ਗਿਆ ਹੈ, ਜਾਂਚ ਦੇ ਘੇਰੇ 'ਚ ਆ ਗਿਆ ਜੀ। ਇਹ ਸਾਰੀ ਗੱਲਬਾਤ ਕਿੱਥੋਂ ਤੁਰੀ ਸੀ, ਕਿੱਥੇ ਤੱਕ ਪਹੁੰਚੀ ਹੈ, ਪਾਇਓ ਚਾਨਣਾ।
ਹਾਂਜੀ, ਸੁਖਪਾਲ ਖਹਿਰਾ ਨੇ ਕਿਹਾ ਸੀਗਾ ਕਿ ਸਾਢੇ ਚੌਦਾਂ ਕਰੋੜ ਰੁਪਏ ਦਾ ਗਬਨ ਜਿਹੜਾ ਹੈ ਉਹ ਕੀਤਾ ਗਿਆ ਹੈ। ਐਸਐਸਐਫ ਦੇ ਵਾਸਤੇ ਟੋਇਟਾ ਹਾਈਲੈਕਸ ਇੱਕ ਸੌ ਚੁਤਾਲੀ ਗੱਡੀਆਂ ਖਰੀਦੀਆਂ ਗਈਆਂ ਸੀ। ਜਦੋਂ ਇਹ ਗੱਡੀਆਂ ਖਰੀਦੀਆਂ ਗਈਆਂ ਸੀ ਉਸ ਟਾਈਮ ਗੱਡੀਆਂ ਤੇ ਇਹਨਾਂ ਟੋਇਟਾ ਹਾਈਲੈਕਸ ਗੱਡੀਆਂ ਤੇ ਤਕਰੀਬਨ ਦਸ ਲੱਖ ਰੁਪਏ ਦਾ ਡਿਸਕਾਊਂਟ ਕਸਟਮਰਾਂ ਨੂੰ ਮਿਲ ਰਿਹਾ ਸੀਗਾ, ਯਾਨੀ ਕਿ ਟੋਇਟਾ ਆਪਣੇ ਸ਼ੋਰੂਮਸ ਤੇ ਕਸਟਮਰਾਂ ਵਾਸਤੇ ਦਸ ਲੱਖ ਦਾ ਡਿਸਕਾਊਂਟ ਦੇ ਰਹੀ ਸੀ। ਤੇ ਇੱਕ ਜੇ ਕੋਈ ਇੱਕ ਗੱਡੀ ਖਰੀਦਦਾ ਤਾਂ ਖਰੀਦੀਆਂ ਵੀ ਇੱਕ ਸੌ ਚੌਤਾਲੀ ਗੱਡੀਆਂ ਗਈਆਂ ਸੀਗੀਆਂ। ਉਸ ਹਿਸਾਬ ਨਾਲ ਇੱਕ ਸੌ ਚੁਤਾਲੀ ਗੱਡੀਆਂ ਦੇ ਜੇ ਹਿਸਾਬ ਲਾਈਏ, ਦਸ ਲੱਖ ਦਾ ਵੀ ਹਿਸਾਬ ਲਾ ਲਈਏ, ਚਲੋ ਬਲਕ ਬਲਕ ਗੱਡੀਆਂ ਤੇ ਵੱਧ ਡਿਸਕਾਊਂਟ ਨਹੀਂ ਦੇਣਾ ਚਾਹੁੰਦੀ ਟੋਇਟਾ, ਜੇ ਬਲਕ ਇਹ ਵੀ ਲਾਈਏ ਕਿ ਸਿਰਫ ਜਿਹੜਾ ਦਸ ਲੱਖ ਮਿਲ ਰਿਹਾ ਸੀ ਉਸ ਟਾਈਮ ਉਹਦਾ ਵੀ ਹਿਸਾਬ ਲਾਈਏ ਤਾਂ ਵੀ ਸਾਢੇ ਚੌਦਾਂ ਕਰੋੜ ਰੁਪਏ ਬਣਦਾ ਗਾ, ਤੇ ਉਹ ਤਾਂ ਇਸ ਹਿਸਾਬ ਨਾਲ ਸੂਬੇ ਨੂੰ ਸਾਢੇ ਚੌਦਾਂ ਕਰੋੜ ਰੁਪਏ ਬਚਣੇ ਚਾਹੀਦੇ ਸੀਗੇ। ਪਰ ਇਹ ਜਿਹੜੀਆਂ ਗੱਡੀਆਂ ਹੈਗੀਆਂ ਇਹ ਉਹਨਾਂ ਦੇ ਐਕਸ ਸ਼ੋਰੂਮ ਤੇ ਹੀ ਖਰੀਦੀਆਂ ਗਈਆਂ, ਕੋਈ ਉਸ ਤੇ ਡਿਸਕਾਊਂਟ ਕੀ ਡਿਸਕਾਊਂਟ ਨੂੰ ਇਹਦੇ 'ਚ ਸ਼ਾਮਲ ਖਰੀਦ 'ਚ ਸ਼ਾਮਲ ਜਿਹੜੇ ਲੋਕ ਸੀਗੇ ਉਹ ਖਾ ਗਏ ਹੈਗੇ ਆ ਕਿ ਉਹਨਾਂ ਨੇ ਜਿਹੜੇ ਡਿਸਕਾਊਂਟ ਸੀਗਾ ਉਹ ਨਕਦ ਲੈ ਲਿਆ ਹੈਗਾ ਸ਼ੋਰੂਮ ਵਾਲਿਆਂ ਤੋਂ? ਇਹ ਵੱਡੇ ਸਵਾਲ ਹੈਗੇ ਆ ਤੇ ਇਹੀ ਸਵਾਲ ਸੁਖਪਾਲ ਖਹਿਰਾ ਨੇ ਚੁੱਕੇ ਸੀਗੇ। ਹੁਣ ਇਹਦੀ ਜਾਂਚ ਹੋਊਗੀ। ਗਵਰਨਰ ਕੋਲ ਉਹਨਾਂ ਨੇ ਸ਼ਿਕਾਇਤ ਦਿੱਤੀ ਸੀਗੀ ਤੇ ਗਵਰਨਰ ਨੇ ਡੀਜੀਪੀ ਨੂੰ ਇਸ ਦੀ ਇਨਵੈਸਟੀਗੇਸ਼ਨ ਸੌਂਪ ਇਸ ਇਨਵੈਸਟੀਗੇਸ਼ਨ ਸੌਂਪ ਦਿੱਤੀ ਹੈ। ਦੇਖਦੇ ਹਾਂ ਕਿ ਡੀਜੀਪੀ ਹੁਣ ਕੀ ਫੈਸਲਾ ਲੈਂਦੇ ਨੇ। ਹਾਲਾਂਕਿ ਇਹਦੀ ਜਿਹੜੀ ਜਾਂਚ ਹੈਗੀ ਆ, ਮੈਨੂੰ ਲੱਗਦਾ ਹੈਗਾ ਕਿ ਇੰਡੀਪੈਂਡੈਂਟਲੀ ਹੋਣੀ ਚਾਹੀਦੀ ਸੀ। ਪੰਜਾਬ ਪੁਲਿਸ ਪੰਜਾਬ ਪੁਲਿਸ ਦੀ ਜਾਂਚ ਕਰੂਗੀ, ਇਨਵੈਸਟੀਗੇਸ਼ਨ ਕਰੂਗੀ ਤਾਂ ਆਪਾਂ ਨੂੰ ਪਤਾ ਨਿਕਲਣਾ ਕੀ ਹੈ। ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਉਹ ਮੈਨੂੰ ਲੱਗਦਾ ਗਾ ਕਿ ਜਿਹੜੇ ਪੰਜਾਬ ਦੇ ਗਵਰਨਰ ਹੈਗੇ ਆ ਉਹਨਾਂ ਨੂੰ ਕਿਸੇ ਹੋਰ ਏਜੰਸੀ ਤੋਂ ਕਰਾਉਣੀ ਚਾਹੀਦੀ ਸੀ। ਸੀਬੀਆਈ ਪੰਜਾਬ 'ਚ ਫਿਰ ਹੀ ਰਹੀ ਹੈ ਉਹ ਡੀਆਈਜੀ ਭੁੱਲਰ ਵਾਲੇ ਕੇਸ 'ਚ। ਮੈਨੂੰ ਲੱਗਦਾ ਗਾ ਕਿ ਇਹ ਲੱਗੇ ਹੱਥ ਇਹ ਕੇਸ ਵੀ ਸੀਬੀਆਈ ਨੂੰ ਦੇ ਦੇਣਾ ਸੀਗਾ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਸੀ।
ਹੂੰ ਤੁਸੀਂ ਵੀ ਜਲੀ ਤੇ ਨਮਕ ਛਿੜਕਣ ਵਾਲੀ ਗੱਲ ਕਰਦੇ ਹੋ। ਉਹ ਸੀਬੀਆਈ ਤਾਂ ਅੱਗੇ ਹੀ ਬਾਹਲੀ ਤੱਤੀ ਹੋਈ ਫਿਰਦੀ ਹੈ, ਇੱਧਰ ਵਿਜੀਲੈਂਸ ਨੂੰ ਵੀ ਭੇਜਿਆ ਸੀ ਪਿੱਛੇ ਪਿੱਛੇ, ਪਰ ਦਾਲ ਨਹੀਂ ਗਲੀ, ਉਲਟਾ ਝਾੜ ਹੀ ਪਈ ਹੈ। ਡੀਆਈਜੀ ਮਾਮਲੇ ਦੀ ਹੁਣ ਗੱਲ ਕਰ ਲੈਂਦੇ ਹਾਂ ਲੱਗਦੇ ਹੱਥ। ਉਧਰ ਭੁੱਲਰ ਦੇ ਮਾਮਲੇ ਦੇ ਵਿੱਚ ਕਹਿੰਦੇ ਵੀ ਪੰਜਾਬ ਦੇ ਪੰਜਾਹ ਕੁ ਅਫਸਰਾਂ ਦੇ ਲਿੰਕ ਮਿਲਣ ਦਾ ਗੱਲ ਆ ਰਹੀ ਹੈ ਸਾਹਮਣੇ। ਕਿੰਨੇ ਕੇਸ ਦੇ ਵਿੱਚ ਸੱਚਾਈ ਹੈ, ਕਿੰਨੀ ਕੁ ਗੱਲਬਾਤ ਹੈ? ਕਿਉਂਕਿ ਕ੍ਰਿਸ਼ਾਨੂ ਜਿਹੜਾ ਇਹਨਾਂ ਦਾ ਵਿਚੋਲੀਆ ਦੱਸਿਆ ਜਾ ਰਿਹਾ, ਕਰੀਬ ਉਹਦੀ ਪਤਨੀ ਦੇ ਅਕਾਊਂਟ 'ਚ ਕਹਿੰਦੇ ਵੀ ਬਾਰਾਂ ਕੁ ਕਰੋੜ ਦੇ ਲਾਗੇ ਪੈਸੇ ਪਏ ਸੀ, ਤੇ ਬਾਕੀ ਹੋਰ ਕਿੱਥੇ ਕਿੱਥੇ ਹੋਣਗੇ ਇਹਦੀ ਤਾਂ ਗੱਲ ਹੀ ਦੂਰ ਦੀ ਹੈ। ਜਿਹੜਾ ਇੱਕ ਵਿਚੋਲਾ ਇੰਨਾ ਪੈਸਾ ਇਕੱਠਾ ਕਰ ਸਕਦਾ ਤਾਂ ਉਸ ਤੋਂ ਅੱਗੇ ਕਿੱਥੇ ਤੱਕ ਗੱਲ ਗਈ ਹੋਊਗੀ? ਆ ਪੰਜਾਹ ਅਫਸਰਾਂ ਵਾਲੀ ਤੇ ਪਾਇਓ ਚਾਨਣਾ।
ਹਾਂਜੀ, ਇਹ ਇੰਟਰਸਟਿੰਗ ਹੈ ਕਿ ਸੀਬੀਆਈ ਨੇ ਜਿਹੜਾ ਇਹ ਪੂਰਾ ਪੂਰਾ ਤਾਰ ਸੀਗਾ, ਪੂਰੀ ਚੇਨ ਹੈਗੀ ਆ, ਉਹਨੂੰ ਖੰਗਾਲ ਲਿਆ ਹੈਗਾ। ਪੰਜਾਹ ਅਫਸਰ ਇਹਦੇ 'ਚ ਰਡਾਰ ਤੇ ਆ ਰਹੇ ਨੇ ਤੇ ਜਿਹੜੇ ਅਫਸਰ ਹੈਗੇ ਆਈਏਐਸ ਆਈਪੀਐਸ, ਕਈ ਸਾਰੇ ਵੱਡੇ ਹਾਈ ਪ੍ਰੋਫਾਈਲ ਆਈਏਐਸ ਆਈਪੀਐਸ ਵੀ ਸ਼ਾਮਲ ਹਨ। ਤੇ ਸੀਬੀਆਈ ਕਹਿ ਰਹੀ ਹੈ ਕਿ ਇਹ ਜਿਹੜੇ ਅਫਸਰ ਹੈਗੇ ਆ ਇਹ ਵਿਚੋਲੀਆਂ ਦੇ ਥਰੂ ਆਪਣਾ ਨੈਟਵਰਕ ਚਲਾਉਂਦਾ ਚਲਾਉਂਦੇ ਸੀਗੇ। ਕ੍ਰਿਸ਼ਨੂ ਵਰਗੇ ਫਿਕਸਰ ਸੀਗੇ ਜਿਹੜੇ ਪੰਜਾਬ 'ਚ ਆਪਣੇ ਨੈਟਵਰਕ ਰਾਹੀਂ ਕੰਮ ਕਰ ਰਹੇ ਸੀਗੇ। ਉਹ ਟਰਾਂਸਫਰ ਤੋਂ ਲੈ ਕੇ, ਪੋਸਟਿੰਗ ਤੋਂ ਲੈ ਕੇ, ਪੈਸਿਆਂ ਨੂੰ ਲੈ ਕੇ, ਇਹ ਸਾਰੇ ਕੰਮ ਨੂੰ ਉਹ ਉਹਨਾਂ ਨੇ ਬੜੇ ਆਰਗੇਨਾਈਜ਼ ਤਰੀਕੇ ਨਾਲ ਚਲਾਇਆ ਹੋਇਆ ਸੀਗਾ। ਤੁਸੀਂ ਸਹੀ ਕਹਿ ਰਹੇ ਹੋ ਕਿ ਜਿਹੜੇ ਕ੍ਰਿਸ਼ਨੂ ਦੀ ਪਤਨੀ ਹੈ ਹਨੀ ਸ਼ਾਰਦਾ, ਉਹਨਾਂ ਦੇ ਨਾਂ ਤੇ ਕੈਸ਼ ਅਤੇ ਹੋਰ ਪ੍ਰੋਪਰਟੀਆਂ ਦਾ ਪਤਾ ਲੱਗਿਆ ਹੈਗਾ। ਅਮਾਉਂਟ ਹਜੇ ਮਤਲਬ ਅੱਡ ਅੱਡ ਸੋਰਸਿਸ ਤੋਂ ਅੱਡ ਅੱਡ ਅਮਾਉਂਟ ਆ ਰਹੇ ਹੈ, ਅਮਾਉਂਟ ਬਾਰੇ ਇੰਨੀ ਕਲੈਰਿਟੀ ਨਹੀਂ ਆਈ ਹੈ, ਪਰ ਲੋਕ ਕਹਿ ਰਹੇ ਨੇ ਕਿ ਉਹਨਾਂ ਦੇ ਘਰੇ ਪ੍ਰਾਪਰਟੀ ਦੇ ਕਾਗਜ਼ਾਤ ਵੀ ਮਿਲੇ ਨੇ, ਕਈ ਸਾਰੇ ਬੈਂਕ ਅਕਾਊਂਟ ਮਿਲੇ ਨੇ, ਕਈ ਸਾਰੀਆਂ ਥਾਵਾਂ ਤੇ ਜਿਹੜੇ ਅਲੱਗ-ਅਲੱਗ ਰੀਅਲ ਇਸਟੇਟ ਇਨਵੈਸਟਰਸ ਹੈਗੇ ਆ ਉਹਨਾਂ ਦੇ ਕਾਗਜ਼ਾਤ ਮਿਲੇ ਹੈਗੇ, ਇਨਵੈਸਟਮੈਂਟਾਂ ਦੇ ਕਈ। ਇਹ ਜਿਹੜਾ ਦੇਖੋ ਕਿੰਨੇ ਸ਼ਾਰਪ ਨੇ ਇਹ, ਮਤਲਬ ਜਿਹੜਾ ਰਿਸ਼ਵਤ ਦਾ ਪੈਸਾ ਉਹਨੂੰ ਵੀ ਅੱਗੇ ਇਹਨਾਂ ਨੇ ਇਨਵੈਸਟ ਕਰ ਰੱਖਿਆ ਸੀਗਾ ਤਾਂ ਕਿ ਰਿਸ਼ਵਤ ਦਾ ਪੈਸਾ ਹੋਰ ਵੀ ਅੱਗੇ ਵੱਧਦਾ ਜਾ, ਉਹਦੇ 'ਚ ਵਾਧਾ ਹੁੰਦਾ ਜਾਵੇ। ਇਹਦੇ 'ਚ ਇਹ ਵੀ ਹੈ ਕਿ ਜਿਹੜੀ ਡਾਇਰੀ ਹੈ ਡੀਆਈਜੀ ਦੀ, ਉਹਦੇ ਉਹ ਵੀ ਉਹਦੇ 'ਚ ਵੀ ਹਿਸਾਬ ਕਿਤਾਬ ਖਾਸਾ ਲੰਮਾ ਹੈ ਤੇ ਉਹਦੇ 'ਚ ਵੀ ਕਈ ਸਾਰਿਆਂ ਦੇ ਨਾਂ ਹੈਗੇ ਆ। ਤੇ ਦੇਖਦੇ ਆ ਬਣਦਾ ਕੀ ਹੈ ਕਿ ਇਸ ਟ੍ਰੇਲ ਨੂੰ, ਇਸ ਪੂਰੀ ਜਿਹੜੀ ਮਨੀ ਟ੍ਰੇਲ ਹੈ ਤੇ ਵਿਚੋਲੀਆਂ ਦੀ ਪੂਰੀ ਇਹ ਜਿਹੜੀ ਖੇਡ ਹੈ, ਸੀਬੀਆਈ ਇਹਨੂੰ ਐਂ ਹੀ ਛੱਡ ਜਾਊਗੀ ਜਾਂ ਫਿਰ ਇਹਨੂੰ ਹੋਰ ਖੰਗਾਲੂਗੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਜੀ।
ਜੀ। ਹੂੰ ਜੀ। ਅਗਲੀ ਗੱਲ ਤਰਨਤਾਰਨ ਬਾਈ ਇਲੈਕਸ਼ਨ ਦੀ ਕਰ ਲੈਂਦੇ ਹਾਂ। ਨਾ ਤਾਂ ਇਸ ਦੇ ਨਾਲ ਨੰਬਰਾਂ ਦੇ ਵਿੱਚ ਕੋਈ ਫਰਕ ਪੈਣਾ ਹੈ, ਨਾ ਤਾਂ ਇਹ ਆ ਵੀ ਸਰਕਾਰ ਡਿੱਗ ਜਾਣੀ ਹੈ ਜਾਂ ਸਰਕਾਰ ਬਣ ਜਾਣੀ ਹੈ, ਪਰ ਇਸ ਨੂੰ ਦੋ ਹਜ਼ਾਰ ਸਤਾਈ ਦੇ ਸੈਮੀਫਾਈਨਲ ਵੱਲੋਂ ਵਜੋਂ ਪ੍ਰਚਾਰਿਆ ਜਾ ਰਿਹਾ ਹੈ ਤੇ ਤਕਰੀਬਨ ਹਰੇਕ ਪਾਰਟੀ ਸਮੇਤ ਸਰਕਾਰ ਉੱਥੇ ਜਾ ਕੇ ਬੈਠੀ ਹੈ। ਇੱਕ ਤੋਂ ਇੱਕ ਚੋਟੀ ਦੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਪਤਾ ਨਹੀਂ ਕੀ ਬਣੂਗਾ, ਜਿੱਤ ਹਾਰ ਦਾ ਫੈਸਲਾ ਹੋ ਜਾਣ ਤੋਂ ਬਾਅਦ ਵੀ ਤਬਦੀਲੀ ਤਾਂ ਕੋਈ ਨਹੀਂ ਆਉਣੀ, ਪਰ ਤਿੰਨ ਦਿਨ ਰਹਿੰਦਿਆਂ ਜੋ ਕੁਝ ਹੋਇਆ ਉਹ ਬੇਸ਼ੱਕ ਬਹੁਤ ਹੈਰਾਨ ਕਰਦਾ ਹੈ। ਐਸਐਸਪੀ ਜਿਹੜੇ ਸੀ, ਲੇਡੀ ਐਸਐਸਪੀ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਇਹ ਕਿਉਂ ਕਰਨਾ ਪਿਆ? ਕੀ ਕੁਝ ਉੱਥੇ ਚੱਲ ਕੀ ਰਿਹਾ ਜੀ? ਹੁਣ ਤਾਂ ਕਹਿੰਦੇ ਵੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਵਾਧੂ ਚਾਰਜ ਦੇਣਾ ਪੈ ਗਿਆ ਉੱਥੇ ਦਾ।
ਹਾਂਜੀ, ਬਿਲਕੁਲ। ਤਰਨਤਾਰਨ ਦੀ ਪਹਿਲੀ ਮਹਿਲਾ ਐਸਐਸਪੀ ਸੀ ਡਾਕਟਰ ਰਵਜੋਤ kaur ਗਰੇਵਾਲ, ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਮੁੱਖ ਚੋਣ ਆਯੋਗ ਅਧਿਕਾਰੀ ਨੂੰ ਸਿਬਿਨ ਸੀ ਨੂੰ ਸ਼ਿਕਾਇਤ ਦਿੱਤੀ ਸੀ। ਉਹਦੇ 'ਚ ਉਹਨਾਂ ਨੇ ਲਿਖਿਆ ਸੀਗਾ ਕਿ ਇਹ ਜਿਹੜੀ ਐਸਐਸਪੀ ਹੈ ਆਮ ਆਦਮੀ ਪਾਰਟੀ ਦੀ ਕਠਪੁਤਲੀ ਬਣ ਕੇ ਅਕਾਲੀ ਦਲ ਦੇ ਕਾਰਜਕਰਤਾਵਾਂ ਤੇ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਸਰਪੰਚਾਂ ਤੱਕ ਇਹਨਾਂ ਨੇ ਝੂਠੇ ਮੁਕੱਦਮੇ ਦੇ ਦਿੱਤੇ ਹੈ। ਤੇ ਐਸਐਸਪੀ ਜਿਹੜੀ ਗਰੇਵਾਲ ਹੈ ਉਹਦੇ ਇਲਾਵੇ ਦੋ ਡੀਐਸਪੀ ਵੀ ਸੀਗੇ, ਉਹਨਾਂ ਦੇ ਵੀ ਤਬਾਦਲੇ ਦੀ ਮੰਗ ਕੀਤੀ ਗਈ ਸੀਗੀ। ਤੇ ਅਕਾਲੀ ਦਲ ਦੀ ਜਿਹੜੀ ਦੇ ਜਿਹੜੇ ਐਡਵੋਕੇਟ ਹੈਗੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਦਿੱਲੀ ਦੇ ਵਿੱਚ ਵੀ ਚੋਣ ਆਯੋਗ ਨੂੰ ਇਸ ਮਾਮਲੇ ਦੀ ਸ਼ਿਕਾਇਤ ਭੇਜੀ ਸੀਗੀ ਤੇ ਜਿਹੜੀ ਅਕਾਲੀ ਦਲ ਦੀ ਸ਼ਿਕਾਇਤ ਪ੍ਰਵਾਨ ਹੋਈ ਹੈ ਜੀ। ਆਪਾਂ ਕਹਿ ਲਈਏ ਕਿ ਡਾਕਟਰ ਗਰੇਵਾਲ ਜਿਹੜੇ ਐਸਐਸਪੀ ਜਿਹੜੀ ਡਾਕਟਰ ਗਰੇਵਾਲ ਹੈ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਐਡੀਸ਼ਨਲ ਚਾਰਜ ਜਲੰ ਅੰਮ੍ਰਿਤਸਰ ਕਮਿਸ਼ਨਰ ਨੂੰ ਐਡੀਸ਼ਨਲ ਚਾਰਜ ਦੇ ਦਿੱਤਾ ਗਿਆ ਹੈਗਾ ਤੇ ਇਹ ਦੋ ਜਿਹੜੇ ਡੀਐਸਪੀ ਹੈਗੇ ਆ, ਉਹਨਾਂ ਬਾਰੇ ਹਜੇ ਕੋਈ ਅਪਡੇਟ ਨਹੀਂ ਹੈ। ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਨੂੰ ਵੀ ਟਰਾਂਸਫਰ ਉੱਥੋਂ ਕੀਤਾ ਜਾਊਗਾ। ਤਿੰਨ ਜਿਹੜੇ ਪਾਰਸ਼ਦ ਸੀਗੇ ਅਕਾਲੀ ਦਲ ਦੇ, ਉਹਨਾਂ ਨੂੰ ਡਿਟੈਂਸ਼ਨ 'ਚ ਰੱਖਣ ਦਾ ਆਰੋਪ ਵੀ ਲਾਇਆ ਗਿਆ ਸੀਗਾ ਤੇ ਐਸਐਸਪੀ ਜਿਹੜੀ ਧਮਕੀਆਂ ਦੇ ਰਹੀ ਸੀ, ਉਹਦੇ ਵੀ ਦੱਸਿਆ ਜਾ ਰਿਹਾ ਹੈਗਾ ਕਿ ਕਈ ਸਾਰੇ ਆਡੀਓ ਰਿਕਾਰਡਿੰਗ ਐਸਐਸਪੀ ਦੀ ਧਮਕੀਆਂ ਦੀ ਇਹਨਾਂ ਨੇ ਫੋਨਾਂ ਤੇ ਲੈ ਲਈ, ਅਕਾਲੀ ਦਲ ਦੇ ਵਰਕਰਾਂ ਨੇ ਲੈ ਲਈ ਸੀਗੀ। ਇਸੇ ਕਰਕੇ ਇਹ ਸਾਰਾ ਮਾਮਲਾ ਚੱਲ ਰਿਹਾ ਜੀ। ਇਹ ਜਿਹੜੇ ਇਹ ਐਸਐਸਪੀ ਤਾਂ ਦੋ ਮਹੀਨੇ ਪਹਿਲੇ ਹੀ ਇੱਥੇ ਲੈ ਕੇ ਆਈ ਗਈ ਹੈ। ਜਿਹੜੇ ਡੀਐਸਪੀ ਦੋ ਜਾਣੇ ਹੈਗੇ ਆ, ਰਿਪੂਰਨ ਸਿੰਘ ਅਤੇ ਪ੍ਰਭਜੀਤ, ਉਹ ਲੰਬੇ ਸਮਾਂ ਤੋਂ ਇੱਥੇ ਹੀ ਸੀਗੇ ਤੇ ਉਹ ਤਾਂ ਮਤਲਬ ਉਹਨਾਂ ਨੂੰ ਤਾਂ ਰਗ ਰਗ ਦੀ ਪਤਾ ਸੀ, ਰਗ ਰਗ ਦਾ ਪਤਾ ਸੀਗਾ ਤੇ ਉਹ ਪੂਰੇ ਚੀਜ਼ਾਂ ਕਰ ਹੀ ਰਹੇ ਸੀਗੇ।
ਜੀ
ਇੱਕ ਦਿਨ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਜਿਹੜੀ ਏਡੀਸੀ ਸੀਗੀ, ਲੇਡੀ ਏਡੀਸੀ ਚਾਰੂਮਿਤਾ, ਉਹਨੂੰ ਸਸਪੈਂਡ ਕੀਤਾ ਗਿਆ ਸੀਗਾ ਤੇ ਉਹਦਾ ਵੀ ਪੂਰਾ ਮਾਮਲਾ ਚੱਲਿਆ ਸੀਗਾ।
ਜੀ
ਚਾਰੂਮਿਤਾ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਹੁਣ ਅੱਜ ਇਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ ਰਵਜੋਤ ਗਰੇਵਾਲ ਨੂੰ।
ਜੀ। ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਇੱਥੋਂ ਦੀ ਹੀ ਗੱਲ ਕਰਾਂਗੇ, ਤਰਨਤਾਰਨ ਦੀ ਹੀ। ਸਾਂਸਦ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਪਾਰਟੀ ਦੇ ਨੇਤਾ, ਉਹਨਾਂ ਦੀ ਕਾਰ ਜਲੀ ਹੋਈ ਮਿਲੀ ਹੈ। ਉਹ ਆਪ ਵੀ ਬੁਰੀ ਤਰੀਕੇ ਦੇ ਨਾਲ ਝੁਲਸੇ ਨੇ। ਕਹਿੰਦੇ ਵੀ ਉਹ ਤਰਨਤਾਰਨ ਵੱਲ ਨੂੰ ਵਾਪਸ ਆ ਰਹੇ ਸੀ ਤੇ ਉਸ ਸਮੇਂ ਉਹਨਾਂ ਦਾ ਜੋ ਕਹਿਣਾ ਹੈ ਕਿ ਪੈਟਰੋਲ ਬੰਬ ਸਿੱਟਿਆ ਗਿਆ ਉਹਨਾਂ ਦੇ ਉੱਪਰ। ਇਹ ਸਾਰੀ ਕੀ ਗੱਲਬਾਤ ਹੈ ਜੀ?
ਹਾਂਜੀ, ਇਹਦੇ 'ਚ ਇਹ ਨਿਕਲ ਕੇ ਆਇਆ ਕਿ ਅੰਮ੍ਰਿਤਪਾਲ ਸਿੰਘ ਹੋਣਾ ਦੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈਗੇ, ਉਹਨਾਂ ਦਾ ਜਿਹੜਾ ਇਲੈਕਸ਼ਨ ਇੰਚਾਰਜ ਹੈ, ਉਹ ਉਹਨੇ ਆਰੋਪ ਲਾਇਆ, ਸੁਖਦੇਵ ਸਿੰਘ ਉਹਨਾਂ ਦਾ ਨਾਂ ਹੈਗਾ, ਤੇ ਉਹਨਾਂ ਦੀ ਉਹਨਾਂ ਨੇ ਕਿਹਾ ਕਿ ਮੇਰੀ ਗੱਡੀ ਤੇ ਪੈਟਰੋਲ ਬੰਬ ਸੁੱਟਿਆ ਗਿਆ ਤੇ ਉਸੇ ਕਰਕੇ ਮੇਰੀ ਸਾਰੀ ਜਿਹੜੀ ਗੱਡੀ ਹੈ ਉਹ ਸੜ ਗਈ ਹੈਗੀ ਆ। ਉਹ ਵੀ ਇਹਦੇ 'ਚ ਅਫੈਕਟਡ ਹੋਏ ਨੇ ਤੇ ਸਾਰੀ ਜਿਹੜੀ ਉਹਨਾਂ ਦੀ ਗੱਡੀ ਹੈਗੀ ਆ ਉਹ ਜਲ ਕੇ ਖਾਕ ਹੋ ਗਈ ਹੈਗੀ ਆ। ਇਹ ਗੱਲ ਉਹਨਾਂ ਵੱਲੋਂ ਆਖੀ ਗਈ ਹੈ। ਤੇ ਜਿਹੜੇ ਅੰਮ੍ਰਿਤਸਰ ਦੇ ਡੀਸੀਪੀ ਹੈ ਰਵਿੰਦਰਪਾਲ ਸੰਧੂ, ਉਹਨਾਂ ਦਾ ਕਹਿਣਾ ਹੈ ਕਿ ਗੱਡੀ ਸੜਕ ਕਿਨਾਰੇ ਖੜੀ ਸੀ, ਹੈਂਡ ਬ੍ਰੇਕ ਲੱਗਿਆ ਹੋਇਆ ਸੀ। ਹਜੇ ਇਸ ਦੀ ਹਰੇਕ ਪਹਿਲੂ ਦੀ ਜਾਂਚ ਕੀਤੀ ਜਾ ਰਹੀ ਹੈ, ਪੈਟਰੋਲ ਪੰਪ ਦਾ ਐਂਗਲ ਵੀ ਤਲਾਸ਼ਿਆ ਜਾ ਰਿਹਾ ਹੈਗਾ। ਦੇਖਦੇ ਹਾਂ ਕਿ ਇਹਦੇ 'ਚ ਮਤਲਬ ਬਣਦਾ ਕੀ ਹੈ। ਬੇਸਿਕਲੀ ਜਿਹੜੇ ਸੁਖਦੇਵ ਸਿੰਘ ਹੈਗੇ ਆ, ਉਹ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਤੇ ਮਨਦੀਪ ਖਾਲਸਾ ਦੇ ਚੋਣ ਇੰਚਾਰਜ ਹੈਗੇ ਆ ਉਹ, ਤੇ ਛੇ ਨਵੰਬਰ ਨੂੰ ਤਰਨਤਾਰਨ ਵਾਪਸ ਪਰਤ ਰਹੇ ਸੀਗੇ। ਉਸ ਟਾਈਮ ਇਹ ਉਹਨਾਂ ਨੇ ਕਿਹਾ ਕਿ ਪੈਟਰੋਲ ਪੰਪ ਉਹਨਾਂ ਦੀ ਗੱਡੀ ਤੇ ਸਿੱਟਿਆ ਗਿਆ ਹੈਗਾ। ਸੁਖਦੇਵ ਸਿੰਘ ਵੀ ਨੇ ਵੀ ਕਿਹਾ ਕਿ ਉਹਨਾਂ ਦੀ ਹਾਲਤ ਵੀ ਥੋੜੀ ਗੰਭੀਰ ਹੈ ਤੇ ਉਹ ਹਸਪਤਾਲ 'ਚ ਭਰਤੀ ਨੇ। ਉਹਨਾਂ ਨੇ ਹਜੇ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈ।
ਹੂੰ ਜੀ। ਉਧਰ ਆਮ ਆਦਮੀ ਪਾਰਟੀ ਨੇ ਚੁਣ ਚੁਣ ਕੇ ਹੀਰੇ ਲੱਭੇ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਚੋਣਾਂ ਡਟ ਕੇ ਲੜੀਆਂ, ਨੋ ਡਾਊਟ ਵੱਡੀ ਜਿੱਤ ਹਾਸਲ ਹੋਈ ਇਹ ਇਕੱਲਿਆਂ। ਤੇ ਉਸ ਤੋਂ ਬਾਅਦ ਹੁਣ ਆਪਾਂ ਲਗਾਤਾਰ ਖਬਰਾਂ ਡਿਸਕਸ ਕਰਦੇ ਹਾਂ ਕਿ ਆਏ ਦਿਨ ਕੋਈ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਇਹਨਾਂ ਦਾ ਹੀਰਾ ਫਸ ਰਿਹਾ ਹੈ, ਕੋਈ ਭ੍ਰਿਸ਼ਟਾਚਾਰ ਕਰ ਰਿਹਾ ਹੈ, ਕੋਈ ਠੱਗੀ ਮਾਰ ਰਿਹਾ ਹੈ। ਤੇ ਹੁਣ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਕਿ ਬੇਹੱਦ ਕਰੀਬੀ ਵੀ ਸੀ ਇਹਨਾਂ ਦੇ, ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਤਨੀ ਦੇ ਬੇਹੱਦ ਕਰੀਬੀ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ, ਉਹ ਕਈ ਦਿਨਾਂ ਤੋਂ ਤਾਂ ਬੈਠੇ ਹੋਏ ਸੀ ਕਹਿੰਦੇ ਹਰਿਆਣੇ ਦੇ ਵਿੱਚ ਡੇਰੇ ਲਾਈ, ਤੇ ਹੁਣ ਇੱਕ ਵੀਡੀਓ ਇੰਟਰਵਿਊ ਉਹਨਾਂ ਦੀ ਸਾਹਮਣੇ ਆਈ ਹੈ ਜਿਹੜੀ ਇਹ ਪੇਸ਼ ਕਰਦੀ ਹੈ ਕਿ ਭਾਈ ਸਾਹਿਬ ਹੋਣੀ ਤਾਂ ਪੰਜਾਬ ਛੱਡ ਕੇ, ਪੰਜਾਬ ਕੀ ਭਾਰਤ ਛੱਡ ਕੇ ਆਸਟ੍ਰੇਲੀਆ ਜਾ ਬੈਠੇ ਨੇ। ਕੀ ਗੱਲਬਾਤ ਬਣੀ ਜੀ ਸਾਰੀ? ਇੰਨਾ ਰਸਤਾ ਕਿਹਨੇ ਦਿੱਤਾ ਹੋਊ ਜੀ ਉਹਨਾਂ ਨੂੰ?
ਮੈਨੂੰ ਤਾਂ ਲੱਗਦਾ ਕਿ ਬੀਜੇਪੀ ਵਾਲਿਆਂ ਨੇ ਰਾਹ ਦਿੱਤਾ ਉਹਨੂੰ। ਬੀਜੇਪੀ ਵਾਲਿਆਂ ਨੇ ਹਰਿਆਣੇ 'ਚ ਸਾਂਭਿਆ ਹੋਇਆ ਸੀਗਾ ਤੇ ਉਹਨਾਂ ਨੂੰ ਫਿਰ ਅੱਗੇ ਆਸਟ੍ਰੇਲੀਆ ਆਸਟ੍ਰੇਲੀਆ ਪਹੁੰਚਾ ਦਿੱਤਾ।
ਜੀ
ਆਸਟ੍ਰੇਲੀਆ ਦੇ ਵਿੱਚ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਸੀਗਾ, ਉਹਦੇ 'ਚ ਸੱਤ ਨਵੰਬਰ ਨੂੰ ਇੰਟਰਵਿਊ ਅਪਲੋਡ ਹੋਇਆਗਾ ਜੀ ਕੱਲ, ਤੇ ਉਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸੂਬੇ ਦੇ ਮੰਤਰੀ ਹੈ, ਐਮਐਲਏ ਹੈ, ਉਹ ਤਾਂ ਡੰਮੀ ਬਣ ਕੇ ਰਹਿ ਗਏ ਹੈਗੇ, ਇਹਨਾਂ ਦੀ ਪੰਜ ਪੈਸੇ ਦੀ ਔਕਾਤ ਨਹੀਂ ਹੈ। ਤੇ ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕਿਸੇ ਦੇ ਨਾਲ ਟੱਚ ਨਹੀਂ ਆ। ਉਹਨਾਂ ਨੇ ਜਿਹੜਾ ਬੀਜੇਪੀ ਦਾ ਐਂਗਲ ਸੀਗਾ ਉਹ ਖਾਰਿਜ ਕੀਤਾ। ਇਹ ਕਿਹਾ ਕਿ ਬਿਹਾਰ ਦੇ ਵਿੱਚ ਜਾ ਕੇ ਇਹ ਕਹਿ ਰਹੇ ਨੇ ਕਿ ਅਸੀਂ ਤਿੰਨ ਹਜ਼ਾਰ ਰੁਪਏ ਦੇਵਾਂਗੇ ਮਹਿਲਾਵਾਂ ਨੂੰ, ਤੇ ਇੱਧਰ ਹਜੇ ਤੱਕ ਪੰਜਾਬ ਦੀ ਮਹਿਲਾਵਾਂ ਨੂੰ ਹਜ਼ਾਰ ਰੁਪਏ ਇਹਨਾਂ ਨੇ ਦਿੱਤੇ ਨਹੀਂ ਹੈਗੇ। ਝੂਠ ਬੋਲਣ ਦਾ ਇਹਨਾਂ ਨੇ ਸਿਸਟਮ ਫੜਿਆ ਹੋਇਆ ਹੈ। ਹੋਰ ਵੀ ਕਈ ਆਰੋਪ ਲਾਏ ਉਹਨਾਂ ਨੇ। ਆਪਾਂ ਨੂੰ ਪਤਾ ਕਿ ਉਹਨਾਂ ਤੇ ਆਰੋਪ ਇਹ ਹੈ ਕਿ ਉਹਨਾਂ ਨੇ ਇੱਕ ਤਲਾਕ ਇੱਕ ਮਹਿਲਾ ਨਾਲ ਧੋਖਾ ਕੀਤਾ ਹੈ, ਤਲਾਕਸ਼ੁਦਾ ਦੱਸ ਕੇ ਆਪਣੇ ਆਪ ਨੂੰ, ਤੇ ਉਹਨਾਂ ਨਾਲ ਵਿਆਹ ਕਰਨ ਦਾ ਮਾਮਲਾ ਹੈਗਾ। ਤੇ ਇਹ ਮਾਮਲਾ ਹਰਮੀਤ ਪਠਾਨ ਮਾਜਰਾ ਇਸ ਟਾਈਮ ਆਸਟ੍ਰੇਲੀਆ ਬੈਠੇ ਹੋਏ ਨੇ, ਲਗਾਤਾਰ ਇੰਟਰਵਿਊ ਦੇ ਰਹੇ ਨੇ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੇਜਰੀਵਾਲ ਜੋ ਕਹਿ ਕਹੂਗਾ ਉਹੀ ਮੁੱਦਾ ਪੰਜਾਬ ਦਾ ਸੀਐਮ ਚੱਕੂ ਚੱਕੂਗਾ, ਤੇ ਉਹ ਕੋਈ ਮਤਲਬ ਪੰਜਾਬ ਦੇ ਸੀਐਮ ਕੋਲ ਕੋਈ ਨਾ ਤਾਂ ਤਜਰਬਾ ਹੈ, ਨਾ ਉਹ ਉਹਦੇ ਕੋਲ ਕੋਈ ਪਾਵਰ ਹੈ। ਉਹਨੇ ਐਮਐਲਏ ਤੇ ਵੀ, ਮੰਤਰੀਆਂ ਬਾਰੇ ਵੀ ਇਹੀ ਕਿਹਾ, ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਕ੍ਰਿਸ਼ਨ ਕੁਮਾਰ ਦਾ ਉਹਨਾਂ ਨੇ ਨਾਂ ਚੱਕਿਆ ਹੈ, ਆਈਏਐਸ ਅਧਿਕਾਰੀ ਕ੍ਰਿਸ਼ਨ ਕੁਮਾਰ ਸਾਰੇ ਪੰਜਾਬ ਨੂੰ ਡੁਬੋਊਗਾ, ਤੇ ਕ੍ਰਿਸ਼ਨ ਕੁਮਾਰ ਦੇ ਕਾਰਨਾਮੇ ਵੀ ਉਹਨਾਂ ਨੇ ਦੱਸੇ।
ਜੀ
ਦੂਜਾ ਉਹਨਾਂ ਨੇ ਇਹ ਕਿਹਾ ਕਿ ਦਿੱਲੀ ਇਲੈਕਸ਼ਨ ਤੱਕ ਭਗਵੰਤ ਮਾਨ ਦੀ ਮਾੜੀ ਮੋਟੀ ਚੱਲਦੀ ਹੁੰਦੀ ਸੀਗੀ, ਪਰ ਜਦੋਂ ਤੋਂ ਦਿੱਲੀ ਇਲੈਕਸ਼ਨ ਹਾਰ ਕੇ ਕੇਜਰੀਵਾਲ ਹੋਣੀ ਇੱਥੇ ਦਿੱਲੀ ਆਏ ਹੈਗੇ, ਉਸ ਤੋਂ ਬਾਅਦ ਇਹਨਾਂ ਇਹਨਾਂ ਦੀ ਕੋਈ ਨਹੀਂ ਸੁਣਦਾ, ਨਾ ਇਹਨਾਂ ਦੀ ਕੋਈ ਚੱਲਦੀ ਹੈਗੀ ਆ। ਤੇ ਇਹਨਾਂ ਨੇ ਇਹ ਵੀ ਕਿਹਾ, ਉਹਨਾਂ ਨੇ ਇਹ ਵੀ ਕਿਹਾ ਪਠਾਨ ਮਾਜਰਾ ਨੇ ਕਿ ਮੇਰੇ ਪੇਜ ਇੰਡੀਆ ਦੇ ਵਿੱਚ ਬੰਦ ਕਰਾ ਦਿੱਤੇ ਹੈਗੇ ਆ ਤੇ ਮੈਂ ਕੁਝ ਪੋਸਟ ਵੀ ਨਹੀਂ ਕਰ ਸਕਦਾ ਹੈਗਾ। ਉਹਨਾਂ ਨੇ ਕਿਹਾ ਕਿ ਇੱਕ ਦੋ ਹੀ ਜਾਣੇ ਸੀਗੇ ਜਿਹੜਾ ਮਾੜਾ ਮੋਟਾ ਠੀਕ ਕੰਮ ਕਰਦੇ ਸੀਗੇ, ਪਰ ਉਹਨਾਂ ਦੀ ਵੀ ਚੱਲਣੋਂ ਇਹਨਾਂ ਨੇ ਹਟਾ ਦਿੱਤੀ ਹੈ। ਇਹ ਗੱਲ ਉਹਨਾਂ ਵੱਲ ਮਤਲਬ ਬੇਸਿਕਲੀ ਕਈ ਸਾਰੇ ਆਰੋਪ ਲਾਏ ਨੇ। ਖਾਸਾ ਲੰਬਾ ਇੰਟਰਵਿਊ ਹੈ ਜੀ, ਮੈਂ ਕੁਝ ਜਿਹੜੇ ਪੁਆਇੰਟ ਨੋਟ ਕੀਤੇ ਸੀ ਉਹ ਤੁਹਾਨੂੰ ਦੱਸੇ।
ਹੂੰ ਜੀ। ਉਧਰ ਪੰਜਾਬ ਸਰਕਾਰ ਨੇ ਆਖਿਰਕਾਰ ਇਹ ਕਿਉਂ ਕਿਉਂ ਤੇ ਕਿਵੇਂ ਮੰਨ ਲਿਆ ਕਿ ਜ਼ੀਰੇ ਵਾਲੀ ਫੈਕਟਰੀ ਜਿੱਥੇ ਲਗਾਤਾਰ ਚਾਲੀ ਤੋਂ ਜ਼ਿਆਦਾ ਮਹੀਨੇ ਹੋ ਚੁੱਕੇ ਨੇ ਸੰਘਰਸ਼ ਕਰਦਿਆਂ, ਉੱਥੇ ਸੰਘਰਸ਼ ਕਮੇਟੀ ਨੂੰ, ਪਿੰਡਾਂ ਵਾਲਿਆਂ ਨੂੰ, ਤੇ ਇਹ ਹੁਣ ਮੰਨ ਰਹੇ ਨੇ ਵੀ ਭਾਈ ਉਹ ਸੱਚੀ ਪ੍ਰਦੂਸ਼ਣ ਫੈਲਾਉਂਦੀ ਹੈ?
ਹਾਂਜੀ, ਐਨਜੀਟੀ ਦੇ ਸਾਹਮਣੇ ਪੰਜਾਬ ਸਰਕਾਰ ਨੇ ਪਹਿਲੀ ਵਾਰ ਮੰਨਿਆ ਹੈ ਕਿ ਜਿਹੜੀ ਫਿਰੋਜ਼ਪੁਰ ਦੇ ਜੀਰੇ 'ਚ ਜਿਹੜੀ ਡਿਸਟਿਲਰੀ ਹੈ ਉਹਦੇ ਕਾਰਨ ਪ੍ਰਦੂਸ਼ਣ ਹੁੰਦਾ ਗਾ, ਤੇ ਜੇ ਪ੍ਰਦੂਸ਼ਣ ਰੋਕਣਾ ਹੈਗਾ ਤੇ ਫਿਰ ਉਸ ਫੈਕਟਰੀ ਨੂੰ ਸਥਾਈ ਤੌਰ ਤੇ ਪਰਮਾਨੈਂਟਲੀ ਉਹਨੂੰ ਬੰਦ ਕਰਨਾ ਹੀ ਇੱਕੋ ਰਾਹ ਹੈਗਾ। ਇਹ ਗੱਲ ਉਹਨਾਂ ਇੱਕ ਆਪਾਂ ਕਹਿ ਲਈਏ ਕਿ ਐਨਜੀਟੀ 'ਚ ਉਹਨਾਂ ਨੇ ਆਪਣਾ ਹਲਫਨਾਮਾ ਦਾਖਲ ਕਰ ਦਿੱਤਾ ਤੇ ਉਹਨੂੰ ਸਾਰਵਜਨਿਕ ਵੀ ਕੀਤਾ ਹੈਗਾ। ਇਹ ਤਾਂ ਦੇਖੋ ਲੋਕਾਂ ਦੇ ਕਰਕੇ ਹੋਇਆ ਹੈਗਾ। ਲੋਕ ਪਿਛਲੇ ਆਪਾਂ ਨੂੰ ਪਤਾ ਦੋ ਹਜ਼ਾਰ ਬਾਈ ਦੇ, ਤੁਸੀਂ ਜੇ ਸਿਆਲ ਯਾਦ ਕਰੋ, ਸ਼ਾਇਦ ਨਵੰਬਰ ਦਾ ਮਹੀਨਾ ਹੋਊਗਾ ਦੋ ਹਜ਼ਾਰ ਬਾਈ ਦਾ, ਉਦੋਂ ਹੀ ਇਹ ਮੋਰਚਾ ਲੱਗ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਸਾਲ ਬੈਠੇ ਰਹੇ ਉੱਥੇ, ਤੇ ਬਾਅਦ ਚ ਫਿਰ ਇਹਨਾਂ ਨੇ ਉਹਨੂੰ ਉੱਤੇ ਤਾਲਾ ਤਾਲਾ ਲਾਤਾ ਸੀਗਾ, ਲੋਕ ਲਾਤਾ ਸੀਗਾ ਜੀਰਾ ਫੈਕਟਰੀ ਤੇ, ਤੇ ਹੁਣ ਵਿੱਚੇ ਉਹ ਚੱਲ ਵੀ ਪਈ ਸੀ, ਵਿੱਚੇ ਫਿਰ ਉਹਨੂੰ ਬੰਦ ਕਰਾਤਾ ਸੀ ਪਿੰਡ ਵਾਲਿਆਂ ਨੇ, ਤੇ ਹੁਣ ਲੱਗ ਰਿਹਾ ਹੈਗਾ ਕਿ ਪੱਕੇ ਤੌਰ ਤੇ ਉਹ ਉਹਨੂੰ ਬੰਦ ਕਰਾਉਣਾ ਪਊਗਾ ਪੰਜਾਬ ਸਰਕਾਰ ਨੂੰ, ਕਿਉਂਕਿ ਪਿੰਡਾਂ ਵਾਲੇ ਲੋਕ ਆਪਣੇ ਸੰਘਰਸ਼ ਤੋਂ ਪਿੱਛੇ ਨਹੀਂ ਹਟੇ, ਉਹ ਲਗਾਤਾਰ ਸੰਘਰਸ਼ ਕਰ ਰਹੇ ਸੀਗੇ।
ਜੀ। ਹੂੰ ਜੀ। ਇੱਕ ਹੋਰ ਕਬੱਡੀ ਖਿਡਾਰੀ ਦੀ ਕਬੱਡੀ ਖੇਡਦਿਆਂ ਹੀ ਮੌਤ ਹੋ ਗਈ ਹੈ ਜੀ, ਇਹ ਵੀਡੀਓ ਕਿੱਥੋਂ ਦੀ ਹੈ?
ਹਾਂਜੀ, ਇਹ ਜਿਹੜਾ ਮਾਮਲਾ ਹੈ ਇਹ ਫਤਿਹਗੜ੍ਹ ਸਾਹਿਬ ਦਾ ਦੇ ਕਬੱਡੀ ਟੂਰਨਾਮੈਂਟ ਦਾ ਹੈ। ਬਿੱਟੀ ਬਲਿਆਲ ਖਿਡਾਰੀ ਦਾ ਨਾਂ ਹੈ ਤੇ ਜੀ ਉਹ ਰੇਡਾਂ ਪਾ ਰਹੇ ਸੀਗੇ ਤੇ ਉਹ ਫਿਰ ਰੇਡਾਂ ਪਾਉਂਦੇ ਪਾਉਂਦੇ ਹੀ ਉਹਨਾਂ ਦੀ ਡੈਥ ਹੋ ਗਈ ਹੈ ਖੇਡਦੇ। ਜਦੋਂ ਉਹ ਉਹਨਾਂ ਨੇ ਟੱਚ ਮਾਰਿਆ ਉਸ ਤੋਂ ਬਾਅਦ ਉਹ ਵਾਪਸ ਆ ਰਹੇ ਸੀਗੇ ਪਾਲੇ ਤੇ, ਤੇ ਉਸ ਟਾਈਮ ਉਹਨਾਂ ਦੇ ਆਪਾਂ ਕਹਿ ਲਈਏ ਕਿ ਹਾਰਟ ਅਟੈਕ ਆਇਆ ਤੇ ਉਸ ਹਾਰਟ ਅਟੈਕ 'ਚ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਮੌਤ ਹੋਈ ਹੈ ਜੀ। ਤੁਹਾਨੂੰ ਦੱਸਾਂ ਕਿ ਬਿੱਟੂ ਬਹੁਤ ਸ਼ਾਨਦਾਰ ਖਿਡਾਰੀ ਸੀਗਾ, ਹਾਲਾਂਕਿ ਉਹਨਾਂ ਦੇ ਮਾਤਾ ਪਿਤਾ ਭਰਾ ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀਗੀ, ਤੇ ਉਹ ਬਿੱਟੂ ਬੇਸਿਕਲੀ ਸੰਗਰੂਰ ਦੇ ਭਵਾਨੀਗੜ੍ਹ ਦੇ ਬਲਿਆਲ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਕਈ ਸਾਰੇ ਆਪਾਂ ਕਹਿ ਲਈਏ ਕਿ ਟੂਰਨਾਮੈਂਟਾਂ 'ਚ ਉਹਨਾਂ ਦਾ ਬਹੁਤ ਵਧੀਆ ਪ੍ਰਦਰਸ਼ਨ ਆਪਾਂ ਦੇਖਦੇ ਹੁੰਦੇ ਸੀ, ਲਗਾਤਾਰ ਖੇ ਖੇਡਦੇ ਵੀ ਹੁੰਦੇ ਸੀ। ਸਰਜਰੀ ਹੋਈ ਸੀਗੀ ਕੁਛ ਟਾਈਮ ਪਹਿਲਾਂ ਹੀ ਤੇ ਉਹਨਾਂ ਨੂੰ ਤਿੰਨ ਸਟੰਟ ਪਏ ਸੀਗੇ ਤੇ ਉਹ ਲਗਾਤਾਰ ਖੇਡਣਾ ਉਹਨਾਂ ਨੂੰ ਇਸ ਕਰਕੇ ਪੈ ਰਿਹਾ ਸੀਗਾ ਕਿਉਂਕਿ ਪਰਿਵਾਰ ਦੀ ਹਾਲਤ, ਕਿਉਂਕਿ ਉਹਨਾਂ ਦੇ ਭਰਾ ਦੀ ਵੀ ਡੈਥ ਹੋ ਚੁੱਕੀ ਸੀ, ਵੱਡੇ ਭਰਾ ਦੀ, ਮਾਂ ਉਹਨਾਂ ਦੇ ਮਾਂ ਪਿਓ ਦੀ ਵੀ ਡੈਥ ਹੋ ਚੁੱਕੀ ਸੀਗੀ, ਤੇ ਉਹ ਪਰਿਵਾਰ ਦਾ ਬਾਕੀ ਜਿਹੜਾ ਸਾਰਾ ਆਪਾਂ ਕਹਿ ਲਈਏ ਕਿ ਦਾਮੋਦਰ ਸੀਗਾ ਉਹਨਾਂ ਦੇ ਕੋਲ ਹੀ ਸੀਗਾ। ਤੇ ਉਹ ਰੈਡ ਰੇਡ ਜਦੋਂ ਵਾਪਸ ਆਪਣੇ ਪਾਲੇ ਵਿੱਚ ਪਰਤ ਰਹੇ ਸੀਗੇ ਉਦੋਂ ਉਹਨਾਂ ਦੀ ਡੈਥ ਹੋਈ ਹੈ ਜੀ।
ਹੂੰ ਜੀ। ਉਧਰ ਭਾਜਪਾ ਪੰਜਾਬ ਦੇ ਵਿੱਚ ਪਿੰਡਾਂ ਤੱਕ ਪਹੁੰਚ ਕਰਨ ਦੇ ਲਈ ਅਲੱਗ-ਅਲੱਗ ਹਥਕੰਡੇ ਵਰਤਣਾ ਸ਼ੁਰੂ ਕਰ ਚੁੱਕੀ ਹੈ ਦੋ ਹਜ਼ਾਰ ਸਤਾਈ ਨੂੰ ਮੱਦੇਨਜ਼ਰ ਰੱਖਦਿਆਂ। ਹੁਣ ਪ੍ਰੋਗਰਾਮ ਕਿਹੜਾ ਲਾਂਚ ਕੀਤਾ ਜੀ ਇਹਨਾਂ ਨੇ?
ਪੰਜਾਬ 'ਚ ਇਹਨਾਂ ਨੇ ਪਿੰਡ ਦੀ ਗੱਲ ਪ੍ਰੋਗਰਾਮ ਲਾਂਚ ਕੀਤਾ ਹੈ। ਇਹਦੇ 'ਚ ਇਹ ਅੰਮ੍ਰਿਤਸਰ ਦੇ ਪਿੰਡਾਂ ਦੀ ਪੰਚਾਇਤਾਂ 'ਚ ਸਭ ਤੋਂ ਪਹਿਲਾਂ ਪਹੁੰਚੇ ਨੇ ਤੇ ਇਹ ਹੋਰ ਵੀ ਅੱਡ ਅੱਡ ਇਲਾਕਿਆਂ 'ਚ ਜਾਣਗੇ ਤੇ ਕੇਂਦਰ ਵੱਲੋਂ ਪਿੰਡਾਂ ਵਾਸਤੇ ਜਿਹੜੇ ਆਪਾਂ ਕਹਿ ਲਈਏ ਕਿ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਉਹ ਉਹਨਾਂ ਵਾਸਤੇ ਪਿੰਡਾਂ 'ਚ ਜਾ ਰਹੇ ਨੇ। ਬੇਸਿਕਲੀ ਇਹਦੇ 'ਚ ਠੀਕ ਹੈ, ਪਿੰਡ ਦੀ ਗੱਲ ਤੁਹਾਨੂੰ ਇੱਕ ਹੋਲਿਸਟਿਕਲੀ ਲੱਗ ਰਿਹਾ ਹੋਗਾ ਕਿ ਸਾਰੇ ਵਿਲੇਜ ਨੂੰ ਐਡਰੈਸ ਹੋ ਰਹੇ ਹੋਣਗੇ, ਪਰ ਇਹਦੇ 'ਚ ਮੈਂ ਪਤਾ ਕੀਤਾ ਕਿ ਕੀ ਚੱਕਰ ਹੈ ਜੀ। ਪਿੰਡਾਂ 'ਚ ਇਹ ਬੇਸਿਕਲੀ ਐਸਸੀ ਭਾਈਚਾਰੇ ਤੇ ਓਬੀਸੀ ਭਾਈਚਾਰੇ 'ਚ ਰੀਚ ਬਣਾਉਣਾ ਚਾਹ ਰਹੇ ਨੇ, ਯਾਨੀ ਕਿ ਜਿਹੜਾ ਨੋਨ ਐਗਰੇਰੀਅਨ ਸੈਕਸ਼ਨ ਹੈ ਪਿੰਡਾਂ ਦਾ, ਜਿਹੜਾ ਖੇਤੀਬਾੜੀ ਨਹੀਂ ਕਰਦਾ, ਉਹ ਸੈਕਸ਼ਨ ਤੱਕ ਰੀਚ ਕਰਨਾ ਚਾਹ ਰਹੇ ਨੇ। ਉਸੇ ਵਾਸਤੇ ਇਹ ਪ੍ਰੋਗਰਾਮਾਂ ਰਾਹੀਂ ਇਹ ਜਾਣਾ ਚਾਹ ਰਹੇ ਨੇ ਤੇ ਆਪਣੇ ਆਪ ਨੂੰ ਇਹ ਵੀ ਦਿਖਾਉਣਾ ਚਾਹ ਰਹੇ ਨੇ ਕਿ ਅਸੀਂ ਪਿੰਡਾਂ ਦੀ ਫਿਕਰ ਕਰਦੇ ਹਾਂ, ਕਿਸਾਨਾਂ ਦੀ ਵੀ ਫਿਕਰ ਕਰਦੇ ਹਾਂ। ਇਹ ਬੇਸਿਕਲੀ ਪਿਛਲੇ ਲੰਬਾ ਲੰਬੇ ਸਮਾਂ ਤੋਂ ਪੰਜਾਬ 'ਚ ਬੀਜੇਪੀ ਜਿਹੜੀ ਹੈ ਉਹ ਸਿਰਫ ਸ਼ਹਿਰੀ ਪਾਰਟੀ ਦਾ ਹੀ ਉਹਦੇ ਤੇ ਟੈਗ ਲੱਗਿਆ ਹੋਇਆ ਹੈਗਾ, ਤੇ ਉਹਨੂੰ ਜੇ ਉਹ ਇਹ ਚਾਹ ਰਹੀ ਹੈ ਕਿ ਮੈਂ ਥੋੜਾ ਹੋਰ ਵੱਧ ਪਰਫੋਰਮ ਕਰਾਂ, ਕਿਉਂਕਿ ਲੋਕ ਸਭਾ ਚੋਣਾਂ ਵੇਲੇ ਉਹਨਾਂ ਨੇ ਅਠਾਰਾਂ ਪਰਸੈਂਟ ਵੋਟਾਂ ਹਾਸਲ ਕੀਤੀਆਂ ਸੀਗੀਆਂ ਤੇ ਉਹ ਅਠਾਰਾਂ ਪਰਸੈਂਟ ਵੋਟਾਂ ਉਸ ਹਿਸਾਬ ਨਾਲ ਨੰਬਰ ਵਾਈਜ਼ ਤਾਂ ਬਹੁਤ ਵੱਡੀਆਂ ਲੱਗਦੀਆਂ ਨੇ, ਪਰ ਜੇ ਉਹਨਾਂ ਦਾ ਕੋਈ ਸਟਰੋਂਗ ਅਲਾਇੰਸ ਹੋ ਜਾਂਦਾ ਗਾ ਪੰਜਾਬ 'ਚ, ਫਿਰ ਤਾਂ ਸ਼ਾਇਦ ਉਹਨਾਂ ਦੀ ਸੀਟਾਂ ਵੀ ਨਿਕਲ ਸਕਦੀਆਂ ਨੇ। ਤੇ ਪਿੰਡਾਂ 'ਚ ਉਹ ਚਾਹ ਰਹੇ ਨੇ ਕਿ ਜਿਹੜਾ ਐਸਸੀ ਭਾਈਚਾਰਾ ਹੋ ਗਿਆ, ਓਬੀਸੀ ਭਾਈਚਾਰਾ ਹੋ ਗਿਆ, ਜਾਂ ਫਿਰ ਨੋਨ ਐਗਰੇਰੀਅਨ ਭਾਈਚਾਰਾ ਹੋ ਗਿਆ ਜਿਹੜਾ ਖੇਤੀਬਾੜੀ ਨਹੀਂ ਕਰਦਾ, ਅਪਰ ਕਾਸਟ ਜਿਵੇਂ ਬਾਹਮਣ ਵਗੈਰਾ ਵੀ ਹੋ ਗਏ ਪਿੰਡਾਂ 'ਚ ਜਾਂ ਬਾਣੀਏ ਹੋ ਗਏ, ਉਹਨਾਂ ਨਾਲ ਉਹਨਾਂ ਵਿੱਚ ਵਿਚਕਾਰ ਉਹ ਰੀਚ ਕਰਨਾ ਚਾਹੁੰਦੇ ਨੇ। ਦੇਖਦੇ ਹਾਂ ਕਿ ਕਿੰਨੇ ਸਫਲ ਹੁੰਦੇ ਨੇ, ਪਰ ਉਹਨਾਂ ਨੇ ਜਿਹੜੇ ਪ੍ਰੋਗਰਾਮ ਹੈਗੇ ਉਹਦੇ 'ਚ ਆਪਣੇ ਜਿਹੜੇ ਵੱਡੇ ਆਗੂ ਹੈਗੇ ਆ ਉਹ ਸਾਰੇ ਇਸ ਇਹਨਾਂ ਪ੍ਰੋਗਰਾਮਾਂ 'ਚ ਲਾ ਦਿੱਤੇ ਹੈਗੇ ਆ। ਤੇ ਇਹ ਆਪਾਂ ਨੂੰ ਅਗਲੇ ਇੱਕ ਸਾਲ ਦੇ ਅੰਦਰ ਅੰਦਰ ਦੇਖਣ ਨੂੰ ਮਿਲੂਗਾ ਕਿ ਹਰੇਕ ਪਿੰਡ 'ਚ ਰੀਚ ਕਰਨ ਦੀ ਕੋਸ਼ਿਸ਼ ਬੀਜੇਪੀ ਪੰਜਾਬ 'ਚ ਕਰੂਗੀ।
ਜੀ। ਹੂੰ ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਜਿਹੜਾ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ।